ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਧੂਕਾ। ਪੰਜਾਬ ਦੇ ਦੋ ਤਿੰਨ ਅਹਿਮ ਚਲੰਤ ਮੁੱਦਿਆਂ ਤੇ ਅਸੀਂ ਗੱਲਬਾਤ ਕਰਾਂਗੇ। ਪਹਿਲਾ ਮਸਲਾ ਬੜਾ ਗੰਭੀਰ ਮੁੱਦਾ ਹੈ, ਪ੍ਰੋਜੈਕਟ ਪੰਜਾਬ ਦੇ ਵਿੱਚ ਰੁਕਦੇ ਹੈ, ਉਸ ਦੀ ਵਜ੍ਹਾ ਕੀ ਹੁੰਦੀ ਹੈ? ਕੇਂਦਰ ਤੇ ਪੰਜਾਬ ਸਰਕਾਰ, ਅਧਿਕਾਰੀ, ਸਰਕਾਰ ਦੇ ਨੁਮਾਇੰਦੇ ਆਹਮੋ ਸਾਹਮਣੇ ਹੋ ਜਾਂਦੇ ਹੈ, ਪਰ ਉਸ ਦਾ ਮਸਲੇ ਦਾ ਹੱਲ ਨਹੀਂ ਨਿਕਲਦਾ। ਪੰਜਾਬ ਦੇ ਨਵੇਂ ਰਾਜਪਾਲ ਦੀ ਜਿਹੜੀ ਇੱਕ ਵੱਡੀ ਸਰਗਰਮੀ ਦੇਖਣ ਨੂੰ ਮਿਲੀ ਹੈ, ਵੱਖ-ਵੱਖ ਅਦਾਰਿਆਂ ਦੇ ਅਧਿਕਾਰੀਆਂ ਨਾਲ ਸਮੀਖਿਆ ਮੀਟਿੰਗ ਹੋਈ ਹੈ ਤੇ ਇਹ ਵੀ ਕਹਿ ਦਿੱਤਾ ਗਿਆ ਕਿ ਹਰੇਕ ਤਿੰਨ ਮਹੀਨਿਆਂ ਬਾਅਦ ਹੁਣ ਮੀਟਿੰਗ ਹੋਇਆ ਕਰਨੀ ਹੈ ਤੇ ਸਾਰੇ ਪ੍ਰੋਜੈਕਟ ਪੰਜਾਬ ਦੇ ਮੁਕੰਮਲ ਹੋਣੇ ਚਾਹੀਦੇ ਹੈ। ਇਸ ਗੱਲ ਦੇ ਨਾਲ ਫਰਕ ਕੀ ਪਏਗਾ? ਕਿ ਪੰਜਾਬ ਸਰਕਾਰ ਨੂੰ ਰਾਹਤ ਮਿਲੇਗੀ ਜਾਂ ਫਿਕਰਾਂ ਵਧਣਗੀਆਂ? ਇਸ ਤੇ ਗੱਲ ਕਰਾਂਗੇ। ਔਰ ਦੂਜਾ ਮਸਲਾ, ਹਰਿਆਣਾ ਸਰਕਾਰ ਨੂੰ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਕੋਈ ਫੈਸਲਾ ਪਸੰਦ ਹੀ ਨਹੀਂ ਆਉਂਦਾ। ਜਦੋਂ ਬਾਰਡਰ ਖੋਲ੍ਹਣ ਦੀ ਗੱਲ ਆਖੀ ਗਈ ਤੇ ਉਸ ਨੂੰ ਵੀ ਚੈਲੰਜ ਕੀਤਾ ਗਿਆ ਸੁਪਰੀਮ ਕੋਰਟ ਦੇ ਵਿੱਚ, ਤੇ ਜਦੋਂ ਸ਼ੁਭਕਰਨ ਦੇ ਮਾਮਲੇ ਦੇ ਵਿੱਚ ਇੱਕ ਨਿਆਂਇਕ ਜਾਂਚ ਹੋਣ ਦੀ ਗੱਲ ਤੁਰੀ ਪੰਜਾਬ ਹਰਿਆਣਾ ਹਾਈ ਕੋਰਟ ਤੋਂ, ਤਾਂ ਉਸ ਦੇ ਫੈਸਲੇ ਨੂੰ ਵੀ ਚੈਲੰਜ ਕੀਤਾ ਗਿਆ। ਉਹਨਾਂ ਦੋਵਾਂ ਮਾਮਲਿਆਂ ਦੇ ਵਿੱਚ ਅੱਜ ਸੁਪਰੀਮ ਕੋਰਟ 'ਚ ਸੁਣਵਾਈ ਦੇ ਦੌਰਾਨ ਕੀ ਕੀ ਹੁਕਮ ਆਏ ਨੇ, ਕੀ ਕੀ ਹਦਾਇਤਾਂ ਆਈਆਂ ਨੇ, ਇਸ ਪ੍ਰਸੰਗ ਦੇ ਵਿੱਚ ਵੀ ਗੱਲਬਾਤ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਆ ਸਭ ਤੋਂ ਪਹਿਲਾ ਮਸਲਾ ਜੀ, ਪਹਿਲਾਂ ਪੰਜਾਬ ਦੇ ਗਵਰਨਰ ਤੇ ਮੁੱਖ ਮੰਤਰੀ ਦੇ ਵਿਚਾਲੇ ਕਿੰਨੀਆਂ ਦੂਰੀਆਂ ਸਨ, ਕਿੰਨੀਆਂ ਤਲਖੀਆਂ ਸਨ, ਸਾਰਾ ਜੱਗ ਜਾਣਦਾ ਹੈ। ਪਰ ਹੁਣ ਨਵੇਂ ਗਵਰਨਰ ਆਏ ਨੇ ਗੁਲਾਬ ਚੰਦ ਕਟਾਰੀਆ ਜੀ, ਉਹਨਾਂ ਦੀ ਅੱਜ ਵਾਲੀ ਜਿਹੜੀ ਬੈਠਕ ਹੈ, ਮੀਟਿੰਗ ਹੈ, ਜਿਸ ਨੂੰ ਸਮੀਖਿਆ ਮੀਟਿੰਗ ਦਾ ਨਾਂ ਦਿੱਤਾ ਗਿਆ, ਇਸ ਦੇ ਮਾਇਨੇ ਕੀ ਨੇ ਤੇ ਇਹਦਾ ਪ੍ਰਭਾਵ ਕੀ ਕੀ ਪੈਣ ਵਾਲਾ ਹੈ?
ਦੇਖੋ ਸੰਦੀਪ, ਇਵੇਂ ਲੱਗਦਾ ਸੀ ਕਿ ਬਨਵਾਰੀ ਲਾਲ ਪੁਰੋਹਿਤ ਸਾਹਿਬ ਚਲੇ ਗਏ ਨੇ, ਉਹਨਾਂ ਦੀ ਜਗ੍ਹਾ ਸੈਂਟਰ ਸਰਕਾਰ ਨੇ ਗੁਲਾਬ ਚੰਦ ਕਟਾਰੀਆ ਸਾਹਿਬ ਨੂੰ ਲਾ ਦਿੱਤਾ, ਜਿਹੜੇ ਬੜੇ ਸੀਜ਼ਨਲ ਪੋਲੀਟੀਸ਼ੀਅਨ ਆ, ਇੱਕ ਵਾਰ ਦੇ ਐਮਪੀ ਨੇ, ਅੱਠ ਵਾਰ ਦੇ ਐਮਐਲਏ, ਚਾਰ ਵਾਰ ਦੇ ਮਿਨਿਸਟਰ ਨੇ ਤੇ ਅਸਮ ਦੇ ਰਾਜਪਾਲ ਸੀ। ਹੁਣ ਐਵੇਂ ਲੱਗਦਾ ਸੀ ਪੰਜਾਬ ਸਰਕਾਰ ਖਾਸ ਕਰਕੇ ਜਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਬਨਵਾਰੀ ਲਾਲ ਪੁਰੋਹਿਤ ਦੀ ਛੁੱਟੀ ਹੋਣ ਤੋਂ ਬਾਅਦ ਜਿਵੇਂ ਪੰਜਾਬ ਸਰਕਾਰ ਨੂੰ ਜਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਸੁੱਖ ਦਾ ਸਾਹ ਆਇਆ ਹੋਊਗਾ। ਮੈਨੂੰ ਲੱਗਦਾ ਕਿ ਹੁਣ ਸਾਹ ਔਖੇ ਹੋਣਗੇ, ਕਿਉਂਕਿ ਪਹਿਲੀ ਦਫਾ ਡਾਇਰੈਕਟ ਤੌਰ ਤੇ ਪੰਜਾਬ ਦੇ ਰਾਜਪਾਲ ਵੱਲੋਂ ਪੰਜਾਬ ਦੇ ਪ੍ਰੋਜੈਕਟਾਂ ਨੂੰ ਲੈ ਕੇ ਮੀਟਿੰਗ ਕਰਨੀ ਨਾ, ਇਹ ਇੱਕ ਬੜਾ ਸੀਰੀਅਸ ਮਸਲਾ ਹੈਗਾ। ਕਿਉਂਕਿ ਮੀਟਿੰਗਾਂ ਕਰਨੀਆਂ ਖਾਸ ਕਰਕੇ ਪੰਜਾਬ ਦੀ ਪੰਜਾਬ ਦੀ ਮੀਟ ਪੰਜਾਬ ਨੂੰ ਧਿਆਨ ਵਿੱਚ ਰੱਖਦੇ ਹੋ ਕਰਕੇ ਮੀਟਿੰਗ ਕਰਨੀ, ਇਹ ਆਪਣੇ ਆਪ 'ਚ ਮੈਨੂੰ ਲੱਗਦਾ ਕਿ ਇੱਕ ਰਾਜਪਾਲ ਦੇ ਦਾਇਰੇ ਵਿੱਚ ਆਉਂਦਾ ਕਿ ਨਹੀਂ ਆਉਂਦਾ, ਇਹ ਬੁੱਧੀਜੀਵੀ ਦੱਸਣਗੇ ਜਾਂ ਜਿਹੜੇ ਵਿਧਾਨਕ ਕੰਮਕਾਜ ਦੇ ਐਕਸਪਰਟ ਲੋਕ ਨੇ। ਕਿਉਂਕਿ ਪੰਜਾਬ ਦੇ ਰਾਜਪਾਲ ਜਿਹੜੇ ਚੰਡੀਗੜ੍ਹ ਪ੍ਰਸ਼ਾਸਨ ਦੇ ਪ੍ਰਸ਼ਾਸਕ ਆ, ਉਹਨੂੰ ਆਪਾਂ ਕਹਿ ਸਕਦੇ ਕਿ ਚੰਡੀਗੜ੍ਹ ਦੇ ਉਹ ਮੁੱਖ ਮੰਤਰੀ ਨੇ, ਚੰਡੀਗੜ੍ਹ ਦੇ ਨਾਲ ਸੰਬੰਧਿਤ ਮਸਲਿਆਂ ਦੀ ਤਾਂ ਮੀਟਿੰਗ ਕਰ ਸਕਦੇ ਨੇ, ਲੇਕਿਨ ਪੰਜਾਬ ਦੇ ਨਾਲ ਸੰਬੰਧਿਤ ਮਸਲਿਆਂ ਦੀ ਜਿਹੜੀ ਮੀਟਿੰਗ ਕਰਨ ਕਰਨ ਕੀਤੀ ਆ, ਇਹਦੇ ਨਾਲ ਬਖੇੜਾ ਵਧੇਗਾ। ਕਿਉਂਕਿ ਮੀਟਿੰਗਾਂ ਕਰਨੀਆਂ ਜ਼ਿੰਮੇਵਾਰੀ ਹੈ ਸਰਕਾਰ ਦੀ। ਸਰਕਾਰ ਕਿਹਦੀ ਹੈ? ਲੋਕਾਂ ਦੀ। ਲੋਕਾਂ ਵੱਲੋਂ ਚੁਣੀ ਹੋਈ ਸਰਕਾਰ ਜਾਂ ਲੋਕਾਂ ਵੱਲੋਂ ਦਿੱਤਾ ਹੋਇਆ ਫਤਵਾ ਉਹ aam aadmi party ਕੋਲ ਆ।
ਅਜਿਹੀ ਸਥਿਤੀ ਦੇ ਵਿੱਚ ਪੰਜਾਬ ਦੇ ਰਾਜਪਾਲ ਅਗਰ ਪੰਜਾਬ ਦੇ ਸੰਬੰਧਿਤ ਪ੍ਰੋਜੈਕਟਾਂ ਨੂੰ ਲੈ ਕੇ ਮੀਟਿੰਗ ਕਹਿੰਦੇ ਨੇ, ਇਹਦਾ ਤੁਸੀਂ ਇਸ ਗੱਲ ਤੋਂ ਅੰਦਾਜ਼ਾ ਸਹਿਜੇ ਲਗਾ ਸਕਦੇ ਹੋ ਕਿ ਆਉਣ ਵਾਲਾ ਜਿਹੜਾ ਸਮਾਂ ਵਾ ਉਹ aam aadmi party ਵਾਸਤੇ ਚੰਗਾ ਨਹੀਂ ਆ, ਸਿਆਸਤ ਦੇ ਵਿੱਚ ਹੋਰ ਰੇੜਕਾ ਵਧੇਗਾ। ਇਹ ਤੇ ਇਵੇਂ ਹੋ ਗਿਆ, ਪੰਜਾਬ ਦੇ ਰਾਜਪਾਲ ਸਾਹਿਬ ਇਵੇਂ ਕਰ ਰਹੇ ਨੇ ਜਿਵੇਂ ਦਿੱਲੀ ਦੇ ਉਪ ਰਾਜਪਾਲ ਵੀ ਕੇ ਸਕਸੈਨਾ ਮੀਟਿੰਗਾਂ ਕਰਦੇ ਨੇ, ਕਿਉਂਕਿ ਉਹ ਪੂਰਨ ਰੂਪ 'ਚ ਸੂਬਾ ਨਹੀਂ ਆ। ਪੰਜਾਬ ਇੱਕ ਪੂਰਨ ਸੂਬੇ ਵਿੱਚ, ਇੱਕ ਪੂਰਨ ਰੂਪ ਵਿੱਚ ਸੂਬਾ, ਪੰਜਾਬ ਦਾ ਮੋਹਰੀ ਸੂਬਾ ਹੈਗਾ। ਅਜਿਹੀ ਸਥਿਤੀ 'ਚ ਅਗਰ ਪੰਜਾਬ ਦੇ ਰਾਜਪਾਲ ਜਿਹੜੇ ਨਵੇਂ ਨੇ, ਜਿਨ੍ਹਾਂ ਨੂੰ ਹਲੇ ਹਫ਼ਤਾ ਵੀ ਨਹੀਂ ਹੋਇਆ, ਅਗਰ ਉਹ ਆ ਕੇ ਮੀਟਿੰਗਾਂ ਕਰਦੇ ਨੇ ਤੇ ਲਾਜ਼ਮੀ ਤੌਰ ਤੇ aam aadmi party ਇਸ ਨੂੰ ਬਰਦਾਸ਼ਤ ਨਹੀਂ ਕਰੇਗੀ, ਉਹ ਦਖਲ ਵੱਧਦਾ ਹੈਗਾ। ਤੁਸੀਂ ਰਿਪੋਰਟ ਲੈ ਸਕਦੇ ਹੋ, ਰਿਪੋਰਟ ਪਹਿਲਾਂ ਵੀ ਮੰਥਲੀ ਲੈ ਲਓ, ਪਰ ਸੰਬੰਧਿਤ ਪੰਜਾਬ ਦੇ ਜਿਹੜੇ ਪ੍ਰੋਜੈਕਟਾਂ ਨੂੰ ਲੈ ਕੇ ਅਗਰ ਤੁਸੀਂ ਮੀਟਿੰਗਾਂ ਕਰ ਰਹੇ ਹੋ, ਇਹਦਾ ਮਤਲਬ ਹੈ ਕਿ ਸੈਂਟਰ ਸਰਕਾਰ ਨੇ ਡਿਊਟੀ ਲਗਾ ਦਿੱਤੀ ਹੈਗੀ ਆ। ਹੁਣ ਸਵਾਲ ਹੈ ਇੱਕ, ਉਹਨਾਂ ਨੇ ਨੈਸ਼ਨਲ ਹਾਈਵੇ ਜਿਹੜਾ ਪ੍ਰੋਜੈਕਟ ਆ, ਉਹ ਫਿਕਰ ਤੇ ਪੰਜਾਬ ਸਰਕਾਰ ਨੂੰ ਆ, ਗਵਰਨਰ ਨੂੰ ਜਿਹੜਾ ਰਾਜਪਾਲਾਂ ਨੂੰ ਫਿਕਰ ਤੇ ਨਹੀਂ ਹੋਣਾ ਚਾਹੀਦਾ ਨਾ। ਰਾਜਪਾਲ ਦਾ ਕੀ ਕੰਮ ਆ ਕਿ ਸੰਵਿਧਾਨ ਦੇ ਦਾਇਰੇ ਦੇ ਵਿੱਚ ਜਿਹੜੇ ਕੁਝ ਕੰਮ ਹੋ ਰਹੇ ਕਿ ਨਹੀਂ ਹੋ ਰਹੇ, ਤੁਸੀਂ ਰਿਪੋਰਟ ਲੈ ਸਕਦੇ ਆ। ਇੱਦਾਂ ਤੇ ਕੱਲ੍ਹ ਨੂੰ ਕਿਉਂਕਿ ਬਹੁਤ ਸਾਰੇ ਮੰਗ ਪੱਤਰ ਜਿਹੜੇ ਨੇ ਲੋਕ ਉਹ ਗਵਰਨਰ ਨੂੰ ਦਿੰਦੇ ਨੇ, ਤੇ ਫਿਰ ਗਵਰਨਰ ਸੰਬੰਧਿਤ ਵਿਭਾਗ ਦੇ ਅਫਸਰਾਂ ਨੂੰ ਬੁਲਾ ਕੇ ਵੀ ਕਿਹਾ ਕਰਨਗੇ ਸਾਹਮਣੇ ਬੈਠ ਕੇ ਮੀਟਿੰਗ ਕਰਿਆ ਕਰੋ, ਓਪਨ ਦਰਬਾਰ ਲੱਗ ਲੱਗ ਜਾਊਗਾ। ਗਵਰਨਰ ਦੀ ਇਹ ਜ਼ਿੰਮੇਵਾਰੀ ਨਹੀਂ ਹੁੰਦੀ। ਜਿਸ ਹਿਸਾਬ ਦੇ ਨਾਲ ਗੁਲਾਬ ਚੰਦ ਕਟਾਰੀਆ ਸਾਹਿਬ ਨੇ ਸ਼ੁਰੂਆਤ ਕਰ ਦਿੱਤੀ ਆ ਔਰ ਉਹਨਾਂ ਦੇ ਉਸ ਦਿਨ ਹੀ ਕਹਿ ਦਿੱਤਾ ਸੀ ਕਿ ਮੈਂ ਸਰਹੱਦੀ ਦੌਰਿਆਂ ਦਾ, ਜ਼ਿਲ੍ਹਿਆਂ ਦਾ ਵੀ ਦੌਰਾ ਕਰਿਆ ਕਰਾਂਗਾ, ਤੇ ਮੈਨੂੰ ਤੇ ਇਹ ਲੱਗਦਾ ਕਿ ਜਿਵੇਂ ਜੱਫੀਆਂ ਪਾਈਆਂ ਨੇ ਪੰਜਾਬ ਦੇ ਰਾਜਪਾਲ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਕਿ ਪਿਆਰ ਕੀ ਜੱਫੀ ਕੰਮ ਆਏਗੀ, ਮੈਨੂੰ ਲੱਗਦਾ ਕਿ ਨਹੀਂ, ਇਹ ਦਿਖਾਵੇ ਵਾਲੀ ਜੱਫੀ ਕਿਤੇ ਸਾਬਤ ਨਾ ਹੋ ਜਾਵੇ ਨਾ, ਕਿਉਂਕਿ ਇਹ ਮੈਨੂੰ ਲੱਗਦਾ ਕਿ ਜਿਵੇਂ ਬਨਵਾਰੀ ਲਾਲ ਪੁਰੋਹਿਤ ਸਾਹਿਬ ਦੇ ਨਾਲ ਸਿਆਸੀ ਸ਼ਰੀਕੇਬਾਜ਼ੀ ਸ਼ੁਰੂ ਹੋ ਗਈ ਸੀ ਨਾ ਸੀਐਮ ਸੀਐਮ ਔਰ ਗਵਰਨਰ ਦੇ ਸਾਹਿਬ, ਉਸ ਤੋਂ ਦੁੱਗਣੀ ਜਿਹੜੀ ਸ਼ਰੀਕੇਬਾਜ਼ੀ ਆ ਉਹ ਮੈਨੂੰ ਲੱਗਦਾ ਇਸ ਗਵਰਨਰ ਦੇ ਨਾਲ ਸ਼ੁਰੂ ਹੋਣ ਵਾਲੀ ਆ।
ਪਰ ਦੂਜਾ ਪਹਿਲਾ ਪਹਿਲੂ ਇਹ ਵੀ ਹੈ ਕਿ ਇਹ ਮੀਟਿੰਗ ਜਿਹੜੀ ਹੋ ਜਾਂਦੀ ਹੈ, ਸਮੀਖਿਆ ਮੀਟਿੰਗ ਜਿਹਨੂੰ ਨਾਂ ਦਿੱਤਾ ਗਿਆ ਜਾਂ ਰਿਪੋਰਟ ਲਈ ਗਈ ਵੱਖ-ਵੱਖ ਅਦਾਰਿਆਂ ਨੂੰ, ਕਿਉਂਕਿ ਰੇਲਵੇ ਦੇ ਅਧਿਕਾਰੀ ਵੀ ਸੀ, ਐਨ ਐਚ ਏ ਆਈ ਦੇ ਵੀ ਤੇ ਹੋਰ ਵੀ ਸੀ, ਬੀ ਐਸ ਐਨ ਐਲ ਦੇ ਵੀ। ਸਰਕਾਰ ਨੂੰ ਜਿਹੜੀ ਇਹ ਪਹਿਲ ਕਦਮੀ ਕਰਨੀ ਚਾਹੀਦੀ ਹੈ ਕਿ ਸਰਕਾਰ ਕੋਲ ਹੱਕ ਨਹੀਂ ਹੈ ਕਿ ਇਹਨਾਂ ਵੱਖ-ਵੱਖ ਮਹਿਕਮਿਆਂ ਦੇ ਜਾਂ ਅਦਾਰਿਆਂ ਦੇ ਅਧਿਕਾਰੀਆਂ ਨੂੰ ਬੁਲਾ ਕੇ ਇੱਕ ਚੰਡੀਗੜ੍ਹ 'ਚ ਵੱਡੀ ਬੈਠਕ ਹੀ ਕਰ ਲੈਣ, ਘੱਟੋ ਘੱਟ ਉਸ 'ਚ ਪਤਾ ਤਾਂ ਲੱਗੇ ਟੇਬਲ ਟਾਕ ਦੇ ਉੱਤੇ ਕਿ ਸਮੱਸਿਆ ਹੈ ਕਿੱਥੇ, ਕਿੱਥੇ ਦਿੱਕਤ ਆਈ ਹੈ ਤੇ ਉਹਨੂੰ ਹੱਲ ਕਿਵੇਂ ਕਰਨਾ।
ਸਰਕਾਰ ਤੇ ਇਲੈਕਸ਼ਨ ਮੂਡ ਚੋਂ ਨਹੀਂ ਬਾਹਰ ਨਿਕਲ ਰਹੀ ਨਾ। ਪੰਜਾਬ ਸਰਕਾਰ ਦੀ ਸਭ ਤੋਂ ਵੱਡੀ ਦਿੱਕਤ ਉਹ ਇਲੈਕਸ਼ਨ ਮੂਡ ਚੋਂ ਨਹੀਂ ਬਾਹਰ ਰਹੀ। ਉਹਨਾਂ ਨੂੰ ਪੰਜਾਬ ਦਾ ਫਿਕਰ ਘੱਟ ਆ, ਹਰਿਆਣੇ ਦਾ ਜ਼ਿਆਦਾ ਹੈਗਾ ਨਾ, ਇਸ ਕਰਕੇ ਡਿਊਟੀਆਂ ਉੱਥੇ ਲੱਗਦੀਆਂ। ਵੀ ਇਹ ਜਿਹੜਾ ਮਸਲਾ ਵਾ, ਠੀਕ ਹੈ ਪੋਲੀਟੀਕਲ ਪਾਰਟੀਆਂ ਚਾਰੇ ਪਾਸੇ ਲੜਦੀਆਂ, ਉਹ ਹਰਿਆਣਾ ਸਾਡੇ ਤੋਂ ਜ਼ਿਆਦਾ ਦੂਰ ਨਹੀਂ, ਟਾਈਮ ਕੱਢ ਕੇ ਮੀਟਿੰਗਾਂ ਉਹ ਉਹ ਹੋ ਸਕਦੀਆਂ ਨੇ। ਹੁਣ ਰਹੀ ਗੱਲ ਕਿ ਜਿਹੜੀ N H ਆਈ ਵੱਲੋਂ ਬੜੇ ਸੀਰੀਅਸ ਜਿਹੜਾ ਨੋਟ ਲਿਖਿਆ ਗਿਆ, ਉਸ ਤੋਂ ਬਾਅਦ ਬਹੁਤ ਹੀ ਸੀਰੀਅਸ ਨੋਟ ਅੱਗੇ ਨਿਤਿਨ ਗਡਕਰੀ ਸਾਹਿਬ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ। ਚਾਹੀਦਾ ਤੇ ਇਹ ਸੀ ਕਿ ਨਿਤਿਨ ਗਡਕਰੀ ਤੱਕ ਗੱਲ ਨਹੀਂ ਪਹੁੰਚਣੀ ਚਾਹੀਦੀ ਹੈਗੀ, ਜੇ ਗੱਲ ਪਹੁੰਚੀ ਉਹਦਾ ਨਿਪਟਾਰਾ ਹੋਣਾ ਚਾਹੀਦਾ। ਘੱਟੋ ਘੱਟ ਉਹ ਲੋਕ ਤੇ ਆਇਡੈਂਟੀਫਾਈ ਕਰਨੇ ਚਾਹੀਦੇ ਨੇ ਕਿ ਜਿਨ੍ਹਾਂ ਲੋਕਾਂ ਕਰਕੇ ਪ੍ਰੋਜੈਕਟ ਰੁਕਿਆ ਨਾ। ਹੁਣ ਦੇਖੋ ਨਾ ਕਿ ਸਿਰਫ ਦੋ ਜ਼ਿਲ੍ਹਿਆਂ ਦਾ ਰੌਲਾ ਪੈ ਰਿਹਾ ਹੈਗਾ, ਇੱਕ ਲੁਧਿਆਣੇ ਦਾ, ਇੱਕ ਗੁਰਦਾਸਪੁਰ ਦਾ ਰੌਲਾ ਪੈ ਰਿਹਾ। ਉੱਥੋਂ ਦੇ ਜ਼ਿਲ੍ਹਾ ਪ੍ਰਸ਼ਾਸਨ ਅਧਿਕਾਰੀ ਕੀ ਕਰਦੇ ਹੈਗੇ ਨਾ ਜੀ, ਉਹਨਾਂ ਨੇ ਕਿਉਂ ਨਹੀਂ ਇਹ ਮਸਲਾ ਹੱਲ ਕੀਤਾ ਹੈਗਾ? ਜੇ ਬਾਕੀ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ ਹੱਲ ਕਰ ਸਕਦੇ ਆ, ਜੇ ਜ਼ਿਲ੍ਹੇ ਉਸ ਉਹਨਾਂ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਕੋਲ ਕੰਮ ਨਹੀਂ ਹੁੰਦਾ ਤੇ ਸੀਐਮ ਸਾਹਿਬ ਨੂੰ ਡਿਪਟੀ ਕਮਿਸ਼ਨਰ ਬਦਲ ਦੇਣੇ ਚਾਹੀਦੇ ਨੇ, ਕਿਉਂਕਿ ਇਹ ਜਿਹੜਾ ਜ਼ਮੀਨ ਵਾਲਾ ਕੰਮ ਰੈਵਨਿਊ ਦੇ ਜ਼ਿਲ੍ਹੇ ਦਾ ਮਾਲਕ ਤੇ ਡਿਪਟੀ ਕਮਿਸ਼ਨਰ ਹੁੰਦਾ। ਆਪਾਂ ਮੰਨ ਕੇ ਚੱਲੋ ਕਿ ਨਹੀਂ ਉਹ ਨੇ ਉਹਨਾਂ ਕੋਲ ਨਹੀਂ ਕੰਮ ਹੋਇਆ, ਫਿਰ ਪੰਜਾਬ ਦੇ ਸੰਬੰਧਿਤ ਜਿਹੜਾ ਮਿਨਿਸਟਰ ਨੇ ਉਹ ਕੀ ਕਰਦੇ ਹੈਗੇ ਨੇ? ਰੈਵਨਿਊ ਮਿਨਿਸਟਰ, ਐਗਰੀਕਲਚਰ ਮਿਨਿਸਟਰ, ਇਹਨਾਂ ਦੀਆਂ ਸਭ ਕਮੇਟੀਆਂ ਬਣੀਆਂ। ਔਰ ਸਭ ਤੋਂ ਵੱਧ ਜੇ ਹਰਪਾ ਮੁੱਖ ਮੰਤਰੀ ਤੋਂ ਬਾਅਦ ਜੇ ਕਿਸੇ ਨੂੰ ਚਿੰਤਾ ਹੋਣੀ ਚਾਹੀਦੀ ਆ, ਉਹ ਹਰਪਾਲ ਸਿੰਘ ਚੀਮਾ ਨੂੰ ਹੋਣੀ ਚਾਹੀਦੀ ਆ, ਕਿਉਂਕਿ ਵਿੱਤ ਵਿਭਾਗ ਉਹਨਾਂ ਕੋਲ power number two chief minister ਆ ਪੰਜਾਬ ਦੇ ਵਿੱਚ, ਉਹਨਾਂ ਦੀ ਚਿੰਤਾ ਹੋਣੀ ਚਾਹੀਦੀ ਆ। ਪਰ ਪਤਾ ਨਹੀਂ ਇੱਕ ਦੂਜੇ ਦੇ ਕੰਮ ਦੇ ਵਿੱਚ ਦਖਲ ਦਿੰਦੇ ਕਿ ਨਹੀਂ ਦਿੰਦੇ, ਇੱਕ ਸੈਪਰੇਟ, ਪਰ ਇਹ ਸਟੇਟ ਦਾ ਮਸਲਾ ਹੈਗਾ। ਹੁਣ ਇਸ ਮਸਲੇ 'ਚ ਮੀਟਿੰਗ ਲਾਜ਼ਮੀ ਤੌਰ ਤੇ ਹੋਣੀ ਤੇ ਚਾਹੀਦੀ ਸੀ ਕਿ ਨੈਸ਼ਨਲ ਹਾਈਵੇ ਅਥਾਰਟੀ ਦੇ ਨਾਲ ਪੰਜਾਬ ਸਰਕਾਰ ਕਰਦੀ, ਪੰਜਾਬ ਦਾ ਕੋਈ ਮੰਤਰੀ ਕਰਦਾ, ਪੰਜਾਬ ਦਾ ਕੋਈ ਅਫਸਰ ਕਰਦਾ ਹੈਗਾ। ਉਹ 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 ਸੈਂਟਰ ਸਰਕਾਰ ਨੂੰ ਮੌਕਾ ਮਿਲ ਗਿਆ, ਨਿਤਿਨ ਗਡਕਰੀ ਨੇ ਗੱਲ ਕੀਤੀ ਹੈ ਤੇ ਰਾਜਪਾਲ ਨੂੰ ਮੌਕਾ ਮਿਲ ਗਿਆ। ਹੁਣ ਰਾਜਪਾਲ ਨੇ ਇਸ ਮਸਲੇ ਦੇ ਵਿੱਚ ਮੀਟਿੰਗ ਕੀਤੀ ਆ। ਮੀਟਿੰਗ ਹਾਲਾਂਕਿ ਉਹਦੇ 'ਚ ਜਿਹੜੇ ਨੇ ਉਹ ਜਿਹੜੇ ਨੇ ਉਹ ਸੈਂਟਰ ਸਰ ਲੈਵਲ ਦੇ ਅਧਿਕਾਰੀ ਨੇ। ਹੁਣ ਉਹ ਜਿਹੜੀ ਮੀਟਿੰਗ ਹੈ, ਮੀਟਿੰਗ ਦੇ ਨਾਲ ਤਾਂ ਰੌਲਾ ਪਊਗਾ ਕਿ ਆਖਿਰ ਪੰਜਾਬ ਦੇ ਵਿੱਚ ਹੋ ਕੀ ਰਿਹਾ ਹੈਗਾ। ਇੱਕ ਗਵਰਨਰ ਜਿਹੜੇ ਨੇ ਜਿਹੜੀ ਮੀਟਿੰਗ ਕੀਤੀ, ਹਾਲੇ ਤੱਕ ਪੰਜਾਬ ਸਰਕਾਰ ਦੀ ਜਿਹੜੀ ਕੋਈ ਟਿੱਪਣੀ ਤੇ ਆਈ ਨਹੀਂ ਆ, ਲੇਕਿਨ ਉਮੀਦ ਹੈ ਕਿ ਟਿੱਪਣੀ ਆ ਜਾਊਗੀ ਜਲਦੀ। ਉਸ ਟਿੱਪਣੀ ਦੇ ਵਿੱਚ ਜਿਹੜੀ ਸਾਰੀ ਕੋਈ ਜਿਹੜੀ ਸਥਿਤੀ ਆ ਉਹ ਸਪਸ਼ਟ ਹੋ ਜਾਊਗੀ। ਪਰ ਜਿਹੜੀ ਉਹਨਾਂ ਨੇ ਖਾਸ ਕਰਕੇ ਜਿਹੜੀਆਂ ਗੱਲਾਂ ਲਿਖੀਆਂ ਨਾ ਪੰਜਾਬ ਦੇ ਰਾਜਪਾਲ ਵੱਲੋਂ, ਉਹ ਉਸ ਤੇ ਨਜ਼ਰ ਮਾਰਨ ਦੀ ਜ਼ਰੂਰਤ ਆ। ਉਹਦੇ ਜਿਹਦੇ ਨਾਲ ਸਪਸ਼ਟ ਕਰ ਦਿੱਤਾ ਕਿ ਤਿੰਨ ਮਹੀਨਿਆਂ ਬਾਅਦ ਮੀਟਿੰਗ ਵੀ ਕਰਿਆ ਕਰਾਂਗੇ, ਔਰ ਕਹਿ ਰਹੇ ਨੇ ਕਿ ਪੰਜਾਬ ਅੰਦਰ ਚੱਲ ਰਹੇ ਸਾਰੇ ਕੇਂਦਰੀ ਪ੍ਰੋਜੈਕਟ, ਮਤਲਬ ਜਿੰਨੇ ਵੀ ਪੰਜਾਬ ਦੇ ਵਿੱਚ ਕੇਂਦਰੀ ਪ੍ਰੋਜੈਕਟ ਚੱਲਣ ਚੱਲ ਰਹੇ ਨੇ ਤੇ ਜਾਂ ਆਉਣ ਵਾਲੇ, ਉਹਨਾਂ ਨੂੰ ਲੈ ਕੇ ਉਹ ਕਹਿ ਰਹੇ ਨੇ ਕਿ ਕੋਈ ਦਿੱਕਤ ਆ, ਕੇਂਦਰ ਤੇ ਸੂਬਾ ਸਰਕਾਰ ਦੀ ਸਹਾਇਤਾ ਨਾਲ ਹੱਲ ਕੀਤੀ ਜਾਵੇਗੀ। ਹੁਣ ਮੀਟਿੰਗਾਂ ਕੀਤੀ, ਅੱਜ ਮੀਟਿੰਗ ਕਿਹੜੀ ਕੀਤੀ ਉਹਨਾਂ ਨੇ? ਜਿਹੜੇ ਪੰਜਾਬ 'ਚ ਸੈਂਟਰ ਦੇ ਪ੍ਰੋਜੈਕਟ ਚੱਲ ਰਹੇ ਨੇ ਉਹਦੇ 'ਚ ਐਨ ਐਚ ਏ ਆਈ ਦੇ ਸੈਂਟਰ ਦਾ ਅਦਾਰਾ, ਰੇਲਵੇ ਅਧਿਕਾਰੀ ਸੈਂਟਰ ਦਾ ਅਧਿਕਾ ਡਿਪਾਰਟਮੈਂਟ, ਏਅਰਪੋਰਟ ਸੈਂਟਰ ਦਾ, ਬੀ ਐਸ ਐਨ ਐਲ ਦਾ ਸੈਂਟਰ ਦੇ, ਮਤਲਬ ਸ਼ੁਰੂਆਤ ਕਰ ਦਿੱਤੀ ਹੈਗੀ। ਹਾਲਾਂਕਿ ਪੰਜਾਬ ਦੇ ਅਫਸਰਾਂ ਨੂੰ ਨਹੀਂ ਬੁਲਾਇਆ, ਲੇਕਿਨ ਇਹ ਸੰਬੰਧਿਤ ਹੈ ਮਸਲਾ। ਹੁਣ ਪੰਜਾਬ ਸਰਕਾਰ ਨੂੰ ਜ਼ਰੂਰ ਇਸ ਤੇ ਮਿਰਚਾਂ ਲੱਗਣਗੀਆਂ ਕਿ ਪੰਜਾਬ ਦੇ ਮਸਲਿਆਂ 'ਚ ਫਿਰ ਕਹਿਣਗੇ ਦਖਲਅੰਦਾਜ਼ੀ ਆ, ਫਿਰ ਕਹਿਣਗੇ ਕਿ ਸਾਨੂੰ ਡਰਾਉਂਦੇ ਹੋ, ਸਾਨੂੰ ਧਮਕਾਉਂਦੇ ਹੋ। ਜਿਵੇਂ ਨਿਤਿਨ ਗਡਕਰੀ ਸਾਹਿਬ ਦੀ ਸਟੇਟ ਚਿੱਠੀ ਆਈ, ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਸਾਨੂੰ ਡਰਾਓ ਨਾ, ਸਾਨੂੰ ਧਮਕਾਓ ਨਾ, ਦਖਲ ਦੇ। ਪਰ ਆਹ ਹੁਣ ਜਿਹੜੇ ਰਾਜਪਾਲ ਬਨਵਾਰੀ ਜਿਹੜੇ ਗੁਲਾਬ ਚੰਦ ਕਟਾਰੀਆ ਸਾਹਿਬ ਕੀ ਕਹਿ ਰਹੇ ਨੇ ਕਿ ਮੀਟਿੰਗ ਕੀਤੀ ਆ ਔਰ ਸਾਰੇ ਕੇਂਦਰੀ ਪ੍ਰੋਜੈਕਟਾਂ ਨੂੰ ਬਿਨਾਂ ਕਿਸੇ ਦੇਰੀ ਦੇ ਨਾਲ ਮੁਕੰਮਲ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਜੇਕਰ ਕਿਸੇ ਪ੍ਰੋਜੈਕਟ ਨੂੰ ਨੇਪਰੇ ਚਾੜ੍ਹਨ ਵਿੱਚ ਕੋਈ ਦਿੱਕਤ ਆਉਂਦੀ ਆ ਤੇ ਉਹਨਾਂ ਨੂੰ ਤੁਰੰਤ ਲਿਖਤੀ ਤੌਰ ਤੇ ਸੂਚਿਤ ਕੀਤਾ ਜਾਵੇ। ਉਹਨਾਂ ਨੂੰ ਇਹ ਲੱਗਦਾ ਕਿ ਹੁਣ ਪੰਜਾਬ ਸਰਕਾਰ ਤੇ ਇਸ ਮਸਲੇ 'ਚ ਸੀਰੀਅਸ ਨਹੀਂ ਆ, ਕਿ ਜੇ ਐਨ ਐਚ ਆਈ ਦੇ ਇੰਜੀਨੀਅਰ ਨੂੰ, ਮੁਲਾਜ਼ਮਾਂ ਨੂੰ, ਅਧਿਕਾਰੀਆਂ ਨੂੰ ਧਮਕੀਆਂ ਆ ਰਹੀਆਂ ਵਾ, ਉਹ ਕਹਿੰਦੇ ਕਿ ਜੇ ਉਹਨਾਂ ਨੂੰ ਨਾ, ਹੁਣ ਮੈਨੂੰ ਦੱਸੋ। ਹੁਣ ਜਦੋਂ ਰਾਜਪਾਲ ਨੇ ਸਿੱਧੀ ਇਨਵੋਲਵਮੈਂਟ ਕਰਤੀ, ਕਿਉਂਕਿ ਪੰਜਾਬ ਨੇ ਸਪੇਸ ਦਿੱਤੀ ਹੈਗੀ, ਜੇ ਪੰਜਾਬ ਨੇ ਸਪੇਸ ਦਿੱਤੀ ਹੈ ਤਾਂ ਹੁਣ ਪੰਜਾਬ ਕਹੂਗਾ ਸਾਡੇ ਨਾਲ ਧੱਕਾ ਹੋ ਗਿਆ। ਔਰ ਇਹ ਵੀ ਉਹਨੇ ਕਿਹਾ ਕਿ ਮਸਲੇ ਪਹਿਲ ਦੇ ਆਧਾਰ ਤੇ ਹੱਲ ਕੀਤੇ ਜਾਣਗੇ ਔਰ ਜਿਹੜੇ ਕੇਂਦਰੀ ਪ੍ਰੋਜੈਕਟ ਚੱਲ ਰਹੇ ਨੇ, ਉਹ ਕਹਿ ਰਹੇ ਕਿ ਤਿੰਨ ਮਹੀਨਿਆਂ ਬਾਅਦ ਮੈਂ ਮੀਟਿੰਗ ਕਰਿਆ ਕਰਾਂਗਾ ਇਸ ਮਸਲੇ ਦੇ ਵਿੱਚ। ਔਰ ਕਿਉਂਕਿ ਇਹ ਹੁਣ ਵੱਡਾ ਇਸ਼ੂ ਆ, ਕਿਉਂਕਿ ਪਿੱਛੇ ਜੇ ਕਾਫੀ ਰੌਲਾ ਪਿਆ ਏ ਕਿ ਮੀਟਿੰਗ ਦੌਰਾਨ ਏਅਰਪੋਰਟ ਆਫ ਇੰਡੀਆ ਦੇ ਅਧਿਕਾਰੀਆਂ ਨੇ ਚੰਡੀਗੜ੍ਹ ਤੋਂ ਸਿੱਧਾ ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ ਏਅਰਪੋਰਟ ਨੂੰ ਜੋੜਨ ਵਾਲੀ ਪ੍ਰਸਤਾਵਿਤ ਸੜਕ ਬਾਰੇ ਵੀ ਜਾਣਕਾਰੀ ਸਾਂਝੀ ਕੀਤੀ ਆ। ਹੁਣ ਇਹ ਅਗਲਾ ਮਸਲਾ ਜਿਹੜੇ ਚੱਲ ਰਹੇ ਨੇ ਪ੍ਰੋਜੈਕਟ, ਜਿਨ੍ਹਾਂ ਤੋਂ ਰੌਲਾ ਪਿਆ, ਜਿਨ੍ਹਾਂ ਤੋਂ ਵਿਵਾਦ ਵਧਿਆ, ਉਹਦੇ ਮਸਲੇ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਗੰਭੀਰਤਾ ਜਾਂ ਸੰਜੀਦਗੀ ਨਹੀਂ ਦਿਖੀ, ਜਿਹੜੀ ਇੱਕ ਸੁਲਝੀ ਹੋਈ ਸਟੇਟਮੈਂਟ ਆਉਣੀ ਚਾਹੀਦੀ ਸੀ, ਉਲਟਾ ਉਹ ਸ਼ਰੀਕਾ ਸ਼ਰੀਕੇਬਾਜ਼ੀ ਦਿਖਾਈ ਗਿਆ ਕਿ ਨਹੀਂ ਜੀ ਸੈਂਟਰ ਸਾਡੇ ਨਾਲ ਧੱਕਾ ਕਰਾ। ਸੈਂਟਰ ਹਰ ਗੱਲ ਤੇ ਧੱਕਾ ਨਹੀਂ ਕਰਦਾ ਹੈਗਾ, ਔਰ ਜੇ ਉਹਨਾਂ ਨੂੰ ਜੇ ਮੌਕਾ ਮਿਲਦਾ ਵਾ ਤੇ ਉਹ ਮੌਕਾ ਤੁਸੀਂ ਦੇ ਰਹੇ ਹੋ। ਪੰਜਾਬ ਸਰਕਾਰ ਵਾਰ-ਵਾਰ ਮੌਕਾ ਦੇ ਰਹੀ। ਅਗਰ ਸੈਂਟਰ ਸਰਕਾਰ ਨੂੰ ਨਿੰਦ ਕੇ ਜੇ ਤੁਹਾਨੂੰ ਫਾਇਦਾ ਹੁੰਦਾ ਵਾ ਤੇ ਭੁਲੇਖਾ ਹੋਏਗਾ, ਕਿਉਂਕਿ ਲੋਕਾਂ ਨੂੰ ਵੀ ਪਤਾ ਸੱਚ ਕੀ ਆ ਔਰ ਝੂਠ ਕੀ ਆ। ਸਿਆਸਤ ਇੱਕ ਦਿਨ ਦੀ ਜੇ ਕਰੋਗੇ ਤੇ ਮਾਰ ਖਾਓਗੇ, ਜੇ ਲੰਮੀ ਸਿਆਸਤ ਕਰੋਗੇ ਤੇ ਫਾਇਦਾ ਹੋਊਗਾ, ਉਹਦੇ ਨਾਲ ਪੰਜਾਬ ਦਾ ਫਾਇਦਾ ਹੋਊਗਾ। ਹੁਣ ਸਾਰਿਆਂ ਨੂੰ ਪਤਾ ਕਿ ਪ੍ਰੋਜੈਕਟ ਰੁਕੇ ਨੇ, ਜ਼ਮੀਨ ਅਕਵਾਇਰ ਦਾ ਮਸਲਾ ਔਰ ਜਿਹੜਾ ਉਹਨਾਂ ਨੇ ਸ਼ਿਕਾਇਤ ਕੀਤੀ ਆ, ਕਿਉਂਕਿ ਸਵਾਲ ਹੈ ਕਿ ਐਨ ਐਚ ਆਈ ਨੇ ਪ੍ਰੋਜੈਕਟ ਜਲੰਧਰ ਤੋਂ ਲੁਧਿਆਣੇ ਤੋਂ ਨਹੀਂ ਸ਼ੁਰੂ ਕੀਤਾ, ਜੰਮੂ ਤੋਂ ਸ਼ੁਰੂ ਕੀਤਾ ਨਾ, ਜੰਮੂ ਤੋਂ ਲੈ ਕੇ ਗੁਰਦਾਸਪੁਰ, ਅੰਮ੍ਰਿਤਸਰ ਘੁੰਮਦੇ ਘੁਮਾਉਂਦੇ ਅੱਗੇ ਨਾ ਅੰਮ੍ਰਿਤਸਰ ਤੇ ਪ੍ਰੋਬਲਮ ਆਈ ਨਾ ਗੁਰਦਾਸਪੁਰ ਤੇ ਪ੍ਰੋਬਲਮ ਤੇ ਅੱਗੇ ਜਲੰਧਰ ਲੁਧਿਆਣਾ ਦੇ ਆਸ-ਪਾਸ ਆਈ ਨਾ, ਪਟਿਆਲੇ ਨਹੀਂ ਆਈ, ਮਲੇਰਕੋਟਲਾ ਨਹੀਂ ਆਈ, ਸੰਗਰੂਰ ਨਹੀਂ ਆਈ, ਪੂਰਾ ਪ੍ਰੋਜੈਕਟ ਘੁੰਮ ਰਿਹਾ ਹੈਗਾ। ਤੇ ਫਿਰ ਇੱਥੇ ਹੀ ਕਿਉਂ ਹਨਾ? ਉਹਨਾਂ ਨੇ ਵੀ ਤਾਂ ਕੋਈ ਬਹਾਨਾ ਨਹੀਂ ਲੱਭਿਆ, ਕਿਤੇ ਨਾ ਕਿਤੇ ਲੋਕਲ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਸੀ, ਉਹ ਨਹੀਂ ਨਿਭਾਈ ਤੇ ਉਹ ਲੜਾਈ ਸਿੱਧੀ ਸੈਂਟਰ ਨਾਲ ਹੋ ਗਈ ਆ। ਅਗਰ ਚੰਗਾ ਲੋਕਲ ਸਟਾਫ ਹੁੰਦਾ, ਜ਼ਿਲ੍ਹਾ ਪ੍ਰਸ਼ਾਸਨ ਚੰਗਾ ਹੁੰਦਾ, ਮੁਸੀਬਤ ਨਹੀਂ ਸੀ ਪੈਣੀ ਹੈ ਪੈਣ ਔਰ ਨਾ ਹੀ ਇਹ ਲੜਾਈ ਵਧਣੀ ਸੀ। ਹੁਣ ਕੇਂਦਰ ਸਰਕਾਰ ਵੱਲੋਂ ਲਿਖੀ ਚਿੱਠੀ ਦਾ ਅਗਰ ਅਸੀਂ ਇਹ ਕਵਾਂਗੇ ਕਿ ਸੈਂਟਰ ਸਾਡੇ ਨਾਲ ਧੱਕਾ ਕਰ ਰਿਹਾ, ਮੈਨੂੰ ਲੱਗਦਾ ਕੋਈ ਬੇਇਨਸਾਫੀ ਆ। ਹਰਪਾਲ ਸਿੰਘ ਚੀਮਾ ਦਾ ਜਿਹੜਾ ਬਿਆਨ ਮੈਂ ਪੜ੍ਹਿਆ, ਉਹ ਬੇਇਨਸਾਫੀ ਲੱਗਦਾ ਸੈਂਟਰ ਦਾ। ਸੱਚਾਈ ਕੀ ਆ, ਵਜ੍ਹਾ ਕੀ ਆ, ਬਿਮਾਰੀ ਕੀ ਆ? ਤੁਸੀਂ ਬਿਮਾਰੀ ਦਾ ਇਲਾਜ ਨਹੀਂ ਕਰਨਾ ਚਾਹੁੰਦੇ ਹੈ ਨਾ, ਤੁਸੀਂ ਗੱਲਾਂ ਬਾਤਾਂ ਦੇ ਵਿੱਚ ਹੀ ਪੰਜਾਬ ਨੂੰ ਸਾਰਨਾ ਚਾਹੁੰਦੇ। ਇਹ ਇਹ ਮਾੜੀ ਗੱਲ ਹੈਗੀ ਆ। ਔਰ ਰਾਜਪਾਲ ਨੂੰ ਮੌਕਾ ਮਿਲ ਗਿਆ ਗਿਆ ਹੁਣ ਲਾਜ਼ਮੀ ਤੌਰ ਤੇ ਅੱਜ ਨਹੀਂ ਕੁਝ ਚਿਰ ਬਾਅਦ ਜਾਂ ਸਵੇਰੇ ਪੰਜਾਬ ਦੇ ਕਿਸੇ ਨਾ ਕਿਸੇ ਬੁਲਾਰੇ ਦੀ ਜਾਂ ਕਿਸੇ ਨਾ ਕਿਸੇ ਮਿਨਿਸਟਰ ਦੀ ਸਟੇਟਮੈਂਟ ਆਊਗੀ ਕਿ ਪੰਜਾਬ ਦੇ ਰਾਜਪਾਲ ਨਵੇਂ ਵੀ ਧੱਕਾ ਕਰਨ ਲੱਗ ਪਏ। ਨਹੀਂ, ਜਦ ਤੁਸੀਂ ਸੀਰੀਅਸ ਨਹੀਂ ਦੇਖ ਰਹੇ ਤੁਹਾਨੂੰ ਉਦਣ ਹੀ ਜਿੱਦਣ ਨਿਤਿਨ ਗਡਕਰੀ ਦੀ ਚਿੱਠੀ ਆਈ ਹੈ, ਤੁਹਾਨੂੰ ਉਸ ਦਿਨ ਹੀ ਜਿਹੜੇ ਲੋਕਾਂ, ਕਿਉਂਕਿ ਤੁਸੀਂ ਆਨਨ ਫਾਨਨ ਦੇ ਵਿੱਚ ਔਰ ਖਾਨਾ ਪੂਰਤੀ ਦੇ ਵਿੱਚ ਤੁਸੀਂ ਇਹ ਕਾਰਵਾਈ ਕੀਤੀ ਹੈਗੀ ਆ ਕਿ ਦੋ ਬੰਦੇ ਫੜ ਲਏ ਤੇ ਸਤਾਰਾਂ ਜਣੇ ਅਣਪਛਾਤੇ ਲਿਖ ਦਿੱਤੇ ਆ, ਹੈ ਨਾ, ਉਹ ਵੀ ਹਲਕੀਆਂ ਧਾਰਾਵਾਂ ਪਹਿਲਾਂ ਲਾਈਆਂ ਹੈ। ਜੇ ਸੀਰੀਅਸ ਹੁੰਦੇ ਤੇ ਮਸਲਾ ਸੈਂਟਰ ਦੇ ਦਰਬਾਰ ਤੱਕ ਨਹੀਂ ਸੀ ਪਹੁੰਚਣਾ, ਮਸਲਾ ਤੁਹਾਡੇ ਤੱਕ ਨਿਬੜ ਜਾਣਾ ਚਾਹੀਦਾ ਹੈਗਾ ਸੀ। ਹੁਣ ਦੇਖਦੇ ਹਾਂ ਕਿ ਪੰਜਾਬ ਦੇ ਰਾਜਪਾਲ ਜਿਹੜੇ ਨਵੇਂ gulab chand kataria ਸਾਹਿਬ ਆਏ ਨੇ, ਅੱਜ ਤੇ ਉਹਨਾਂ ਨੇ ਮੀਟਿੰਗ ਕਰ ਦਿੱਤੀ, ਤਿੰਨ ਮਹੀਨੇ ਬਾਅਦ ਪ੍ਰੋਗਰੈਸ ਮੀਟਿੰਗਾਂ ਵੀ ਕਰਿਆ ਕਰਨਗੇ, ਫਿਰ ਰੈਗੂਲਰ ਕਰਿਆ, ਫਿਰ ਉਹ ਸਰਹੱਦੀ ਦੌਰਿਆਂ ਦਾ ਵੀ ਜ਼ਿਲ੍ਹਿਆਂ ਦਾ ਦੌਰਾ ਕਰਿਆ ਕਰਨਗੇ। ਫਿਰ ਇਹ ਹੌਲੀ ਹੌਲੀ ਲੜਾਈ ਵਧੇਗੀ। ਜਦੋਂ ਲੜਾਈ ਵਧੇਗੀ ਤੇ ਫਿਰ ਕਿਤੇ ਇਹ ਨਾ ਹੋਵੇ ਕਿ ਪੰਜਾਬ ਸਰਕਾਰ ਕਹਿ ਕਹਿਣ ਵਾਸਤੇ ਮਜਬੂਰ ਹੋ ਜੇ ਕਿ ਇਹਨਾਂ ਨਾਲੋਂ ਤੇ ਬਨਵਾਰੀ ਲਾਲ ਪੁਰੋਹਿਤ ਚੰਗੇ ਸੀ ਨਾ, ਕਿਉਂਕਿ ਇਹ ਇੱਕ ਲੜਾਈ ਦੀ ਸ਼ੁਰੂਆਤ ਹੋ ਚੁੱਕੀ ਆ ਔਰ ਪੰਜਾਬ ਨੇ ਇਸ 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 ਲੜਾਈ ਦੇ ਵਿੱਚ ਸੈਂਟਰ ਨੂੰ ਮੌਕਾ ਦਿੱਤਾ। ਤੇ ਹੁਣ ਕਿਉਂਕਿ ਉਹਨਾਂ ਨੇ ਪੰਜਾਬ ਦੇ ਕਿਸੇ ਡਿਪਾਰਟਮੈਂਟ ਦੇ ਨਾਲ ਮੀਟਿੰਗ ਨਹੀਂ ਕੀਤੀ, ਲੇਕਿਨ ਸੈਂਟਰ ਦੇ ਅਧਿਕਾਰੀਆਂ ਨੇ ਮੀਟਿੰਗ ਕੀਤੀ ਆ, ਪ੍ਰੋਜੈਕਟ ਪੰਜਾਬ ਦੇ ਵਿੱਚ ਆ, ਕਿਉਂਕਿ ਸੈਂਟਰ ਪ੍ਰੋਜੈਕਟ ਚੱਲ ਰਹੇ ਹੈਗੇ ਨੇ, ਉਹਨਾਂ ਪ੍ਰੋਜੈਕਟਾਂ ਨੂੰ ਲੈ ਕੇ ਰੌਲਾ ਬਹੁਤ ਪੈ ਰਿਹਾ ਹੈਗਾ ਤੇ ਉਹਨਾਂ ਨੇ ਬੁਲਾ ਲਈ ਹੋਊਗੀ ਮੀਟਿੰਗ ਕਿ ਪਤਾ ਤੇ ਲੱਗੇ ਬਿਮਾਰੀ ਕੀ ਆ, ਜੜ੍ਹ ਕੀ ਆ। ਉਹ ਜੜ੍ਹ ਉਹਨਾਂ ਨੇ ਲੱਭ ਲਈ ਹੈਗੀ, ਬਿਮਾਰੀ ਉਹਨਾਂ ਨੇ ਲੱਭ ਲਈ ਹੈਗੀ ਆ, ਤੇ ਲਾਜ਼ਮੀ ਤੌਰ ਤੇ ਉਹਨੂੰ ਉਹ ਜਿਹੜੀ ਬਿਮਾਰੀ ਤੇ ਜਿਹੜੀ ਜੜ੍ਹ ਉਹਦਾ ਇਲਾਜ ਤੇ ਵੈਸੇ ਪੰਜਾਬ ਸਰਕਾਰ ਕੋਲ ਸੀ, ਪਰ ਪੰਜਾਬ ਨੇ ਸਮੇਂ ਸਿਰ ਇਲਾਜ ਨਹੀਂ ਕੀਤਾ। ਤੇ ਕਿਸੇ ਵੀ ਬਿਮਾਰੀ ਦਾ ਜੇ ਸਮੇਂ ਸਿਰ ਇਲਾਜ ਨਾ ਕਰੋ ਤੇ ਫਿਰ ਉਹ ਕ੍ਰੋਨਿਕਲ ਡਿਸੀਜ਼ ਹੋ ਜਾਂਦੀ ਆ, ਜਿਹਦਾ ਇਲਾਜ ਹੈਗਾ ਨਾ, ਜਿਵੇਂ ਕੈਂਸਰ ਵਰਗੀਆਂ ਬਿਮਾਰੀਆਂ ਜਾਂ ਹੋਰ ਬਿਮਾਰੀਆਂ। ਤੇ ਪੰਜਾਬ ਨੂੰ ਚਾਹੀਦਾ ਸੀ ਕਿ ਉਸ ਜਿਹੜੀ ਮਸਲਾ ਇਹ ਫੌਰਨ ਹੱਲ ਹੋਣਾ ਚਾਹੀਦਾ ਸੀ।
ਜੀ। ਇੱਕ ਪੰਜਾਬ ਦੇ ਕਿਸਾਨਾਂ ਨਾਲ ਜੁੜੇ ਮਸਲੇ ਤੋਂ ਸ਼ੁਰੂਆਤ ਹੁੰਦੀ ਹੈ, ਕਿਸਾਨ ਮੰਗ ਕਰਦੇ ਹੈ, ਉਸ ਬਾਬਤ ਕੋਈ ਵੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਫੈਸਲਾ ਆ ਜਾਵੇ, ਚਾਹੇ ਉਹ ਬਾਰਡਰ ਖੋਲ੍ਹਣ ਦਾ ਜਾਂ ਸ਼ਹੀਦ ਸ਼ੁਭਕਰਨ ਮਾਮਲੇ ਦੇ ਵਿੱਚ ਜਾਂਚ ਕਰਨ ਦਾ, ਉਹ ਦੋਵੇਂ ਫੈਸਲੇ ਪਸੰਦ ਨਹੀਂ ਆਏ ਹਰਿਆਣਾ ਸਰਕਾਰ ਨੂੰ, ਦੋਵਾਂ ਨੂੰ ਚੈਲੰਜ ਕੀਤਾ ਗਿਆ। ਉਹ ਕੁਦਰਤੀ ਗੱਲ ਹੈ ਕਿ ਅੱਜ ਇੱਕੋ ਦਿਨ ਦੇ ਵਿੱਚ ਦੋਵਾਂ ਦੇ ਉੱਤੇ ਟਿੱਪਣੀਆਂ ਆਈਆਂ ਜਾਂ ਫੈਸਲੇ ਆਏ ਜਾਂ ਹੁਕਮ ਆਏ ਸੁਪਰੀਮ ਕੋਰਟ ਦੇ। ਪਹਿਲਾ ਫੈਸਲਾ ਜਿਹੜਾ ਬਾਰਡਰ ਖੋਲ੍ਹਣ ਨੂੰ ਲੈ ਕੇ, ਉਸ ਦੇ ਉੱਤੇ ਵੀ ਬੜੀਆਂ ਗੰਭੀਰ ਟਿੱਪਣੀਆਂ ਹੋਈਆਂ ਅੱਜ ਸੁਪਰੀਮ ਕੋਰਟ ਦੇ।
ਤੇ ਉਹ ਸਭ ਤੋਂ ਵੱਡੀ ਗੱਲ ਹੈ ਕਿ ਉਹ ਕਿਸਾਨਾਂ ਨੇ ਤੇ ਰੋਕਿਆ ਨਹੀਂ ਹੈਗਾ, ਕਿਸਾਨਾਂ ਨੂੰ ਮੌਕਾ ਮਿਲ ਗਿਆ ਕਿ ਇੱਥੇ ਪੱਕਾ ਧਰਨਾ ਲਾ ਦਿਓ। ਰਾਹ ਤੇ ਰੋਕਿਆ ਹਰਿਆਣਾ ਸਰਕਾਰ ਨੇ, ਹਰਿਆਣਾ ਸਰਕਾਰ ਨੇ ਰੋਕਿਆ ਸੈਂਟਰ ਸਰਕਾਰ ਦੇ ਦਬਾਅ ਹੇਠ, ਨਹੀਂ ਤੇ ਹਰਿਆਣੇ ਨੂੰ ਕੀ ਤਕਲੀਫ ਸੀ, ਪਰ ਉਹਨਾਂ ਨੂੰ ਤਕਲੀਫ ਹੋਈ ਕਿਉਂਕਿ ਬੀਜੇਪੀ ਜਮਾਤ ਆ, ਹਰਿਆਣੇ ਦੇ ਵਿੱਚ ਵੀ ਬੀਜੇਪੀ ਦੀ ਸਰਕਾਰ ਆ, ਸੈਂਟਰ ਦੇ ਵਿੱਚ ਵੀ ਬੀਜੇਪੀ ਦੀ ਸਰਕਾਰ ਆ। ਹੁਣ ਰਹੀ ਗੱਲ ਕਿ ਲੋਕ ਖੱਜਲ ਖਵਾਰ ਹੋ ਰਹੇ ਨੇ, ਉਹਦੇ ਤੇ ਸਿਰਫ ਜਿਹੜੇ ਇਹ ਨਹੀਂ ਕਿ ਵਪਾਰੀ ਜਾਂ ਵਕੀਲ ਜਾਂ ਵਿਦਿਆਰਥੀ ਜਾਂ ਔਰਤਾਂ, ਉਹ ਵੀ ਤੇ ਕਿਸਾਨਾਂ ਦੇ ਨਿਆਣੇ ਵੀ ਤੇ ਹੈ ਨਾ, ਸਾਰਾ ਕੁਛ ਇਹ ਇਕੱਲੇ ਤੇ ਇਹ ਨਹੀਂ ਹੈ ਕਿ ਇੱਕੋ ਭਾਈਚਾਰੇ ਨੂੰ ਪ੍ਰੋਬਲਮ ਸਮੱਸਿਆ ਆ ਰਹੀ, ਉਹ ਤੇ ਸਾਰੇ ਪੰਜਾਬੀਆਂ ਦੀ ਪ੍ਰੋਬਲਮ। ਪਰ ਉਹ ਰਾਹ ਤੁਸੀਂ ਉਹ ਕਹਿ ਕੇ ਖੋਲ੍ਹੋ ਵੀ ਆਉਣ ਜਾਣ ਸਕੂਲੀ ਵਿਦਿਆਰਥੀਆਂ ਨੂੰ ਬੱਸਾਂ, ਦੇਖੋ ਇਹ ਤਾਂ ਚਾਹੀਦਾ ਹੀ ਹੈ ਨਾ। ਹੁਣ ਮੀਟਿੰਗ ਆ, ਉਹਨੇ ਕਿਹਾ ਕਿ ਇਸ ਮਸਲੇ 'ਤੇ ਦੋਨੇ ਸਟੇਟ ਪੰਜਾਬ ਤੇ ਹਰਿਆਣਾ ਦੇ ਡੀਜੀਪੀ, ਪਟਿਆਲਾ ਦਾ ਐਸਪੀ, ਮੋਹਾਲੀ ਦਾ ਐਸਪੀ, ਅੰਬਾਲਾ ਦਾ ਐਸਪੀ, ਤਿੰਨੇ ਮੀਟਿੰਗਾਂ ਕਰਨ ਨਾ, ਜਾਂ ਸੰਗਰੂਰ ਵਾਲਾ ਜੇ ਤੇ ਖਨੌਰੀ ਵੀ ਲੱਗਾ ਵਾ ਤੇ ਇੱਥੇ ਵੀ ਲੱਗਾ। ਉਹਦੇ 'ਚ ਕੀ ਹੈ ਕਿ ਹੁਣ ਇਹਦੇ 'ਚ ਕੀ ਹੈ ਕਿ ਸਕੂਲੀ ਬੱਚਾ ਬੱਸਾਂ ਜਾਣਗੀਆਂ, ਔਰਤਾਂ ਜਾਂ ਜਿਹੜੀਆਂ ਡਿਊਟੀ ਕਰਦੀਆਂ ਹੋਣਗੀਆਂ ਜਾਂ ਐਂਬੂਲੈਂਸਾਂ, ਉਹ ਰਾਹ ਤੇ ਰੁਕਿਆ ਹਰਿਆਣੇ ਨੇ, ਹਰਿਆਣਾ ਰਾਹ ਖੋਲੇ ਨਾ। ਹਾਂ, ਹਰਿਆਣਾ ਸਰਕਾਰ ਇਹ ਕਵੇ ਕਿ ਇੱਧਰ ਦੀ ਅਸੀਂ ਜਿਹੜੇ ਜੇ ਟਰੈਕਟਰ ਟਰਾਲੀ ਜਾਵੇ, ਪਰ ਜੇ ਕਿਸੇ ਟਰਾਲੀ ਦੇ ਵਿੱਚ ਵੀਹ ਤੀਹ ਕਿਸਾਨ ਬੈਠੇ ਰੋਕ ਲਓ, ਪਰ ਬਾਕੀ ਲੋਕ ਨਹੀਂ ਨਾ ਖੱਜਲ ਖੁਆਰ ਹੋਣੇ ਚਾਹੀਦੇ। ਹੁਣ ਦੇਖਦੇ ਆ ਕਿ ਜੇ ਆਮ ਲੋਕਾਂ ਵਾ ਮਤਲਬ ਆਮ ਲੋਕਾਂ ਵਾਸਤੇ ਰਾਹ ਖੁੱਲ ਗਿਆ, ਵਿਦਿਆਰਥੀਆਂ ਵਾਸਤੇ, ਔਰਤਾਂ ਵਾਸਤੇ, ਬਜ਼ੁਰਗਾਂ ਵਾਸਤੇ, ਐਂਬੂਲੈਂਸ ਵਾਸਤੇ, ਪਰ ਸੁਪਰੀਮ ਕੋਰਟ ਨੂੰ ਵੀ ਤੇ ਚਾਹੀਦਾ ਕਿ ਇਸ ਮਸਲੇ ਦਾ ਪ੍ਰੋਪਰ ਹੱਲ ਹੋਣਾ ਹੋਣਾ ਚਾਹੀਦਾ, ਡਾਇਰੈਕਸ਼ਨ ਦੇਣੀ ਚਾਹੀਦੀ ਦੋਨਾਂ ਸਰਕਾਰਾਂ ਨੂੰ ਵੀ ਹਾਈ ਕੋਰਟ ਨੇ ਜਦ ਰਾਹ ਖੋਲ੍ਹਣ ਦਾ ਸੁਪਰੀਮ ਕੋਰਟ ਦੇ ਕਿ ਨਹੀਂ ਅਸੀਂ ਇਸ ਤੇ ਡਿਸੀਜਨ ਕਰਾਂਗੇ ਨਾ। ਹੁਣ ਪਿੱਛੇ ਜੇ ਇੱਕ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਕਹਿ ਤਾ ਕਿ ਸੁਪਰੀਮ ਕੋਰਟ ਆਪਣੇ ਆਪ ਨੂੰ ਜ਼ਿਆਦਾ ਹੀ ਸੁਪਰੀਮ ਸਮਝਣ ਲੱਗ ਪਈ, ਫਿਰ ਉਸ ਹਾਈ ਕੋਰਟ ਦੇ ਜੱਜ ਦਾ ਸੁਪਰੀਮ ਕੋਰਟ ਨੇ ਬੜਾ ਸਖਤ ਨੋਟਿਸ ਲਿਆ ਹਨਾ। ਇਹ ਉਹ ਹੁਣ ਇਹ ਵੀ ਇੱਕ ਵੱਡੀ ਪ੍ਰੋਬਲਮ ਆ ਰਹੀ ਹੈ ਕਿ ਸੁਪਰੀਮ ਕੋਰਟ ਇਹ ਸੋਚਦੀ ਹੈ ਕਿ ਜਿਹੜੇ ਹਾਈ ਕੋਰਟ ਦੇ ਜੱਜ ਬੈਠੇ ਹੈਗੇ ਨੇ ਸ਼ਾਇਦ ਅਸੀਂ ਉਸ ਤੋਂ ਜ਼ਿਆਦਾ ਕਾਬਲ ਹੈਗੇ ਨੇ। ਹੁਣ ਆਹੀ ਮਸਲਾ ਹੈ ਨਾ ਕਿ ਹਾਈ ਕੋਰਟ ਨੇ ਫੈਸਲਾ ਸੁਣਾ ਦਿੱਤਾ ਹੈਗਾ, ਸੁਪਰੀਮ ਕੋਰਟ ਨੇ ਰੋਕ ਲਗਾ ਦਿੱਤੀ ਹੈਗੀ, ਔਰ ਇਸ ਕਰਕੇ ਹੁਣ ਰਾਹ ਜਿਹੜਾ ਵਾ ਹੁਣ ਅੱਧਾ ਕੀ ਖੋਲ ਦਿੱਤਾ ਹੈਗਾ ਲੋਕਾਂ ਵਾਸਤੇ। ਪਰ ਹੁਣ ਕਿਸਾਨਾਂ ਨੂੰ ਮਨਾਉਣ ਦੇ ਮਨਾਉਣੇ ਕਿਵੇਂ ਹੈ ਸਰਕਾਰ ਨੇ? ਕਮੇਟੀ ਹਾਲੇ ਤੱਕ ਸਾਂਝੀ ਬਣੀ ਨਹੀਂ ਹੈਗੀ। ਪੰਜਾਬ ਸਰਕਾਰ ਕਹੂਗਾ ਆਹ ਬੰਦੇ, ਹਰਿਆਣਾ ਸਰਕਾਰ ਆਹ ਆਹ ਬੰਦੇ ਨੇ। ਇਹ ਮੁਸੀਬਤ ਆ, ਔਰ ਇਹ ਮੁਸੀਬਤ ਦੀ ਜੜ੍ਹ ਕੌਣ ਆ? ਸੈਂਟਰ ਸਰਕਾਰ। ਸੈਂਟਰ ਸਰਕਾਰ ਨੂੰ ਲੋੜ ਨਹੀਂ ਹੈਗੀ, ਕਿਉਂਕਿ ਉਹਨੂੰ ਪਤਾ ਵੀ ਹੁਣ ਗਾਂਹ ਕਿਹੜੀਆਂ ਹਾਲੇ ਪੰਜਾਬ ਦੇ ਵਿੱਚ ਵੋਟਾਂ ਜਾਂ ਹਰਿਆਣੇ ਦੇ ਵਿੱਚ ਵੋਟਾਂ, ਔਰ ਹਰਿਆਣੇ ਦਾ ਕਿਸਾਨ ਇਸ ਵਾਰ ਡਾਇਰੈਕਟ ਤੌਰ ਤੇ ਉਹਨੇ ਪਾਰਟੀਸਪੇਟ ਵੀ ਨਹੀਂ ਕੀਤਾ ਹੈਗਾ। ਖਾਸ ਕਰਕੇ ਜਿਹੜਾ ਹਰਿਆਣੇ ਦਾ ਜਾਟ ਕਿਸਾਨ ਹੈਗਾ ਨਾ, ਜਿਹੜੇ ਹਰਿਆਣੇ 'ਚ ਸਿੱਖ ਕਿਸਾਨ ਭਾਈਚਾਰਾ ਉਹਨਾਂ ਤੇ ਸਹਿਯੋਗ ਦਿੱਤਾ, ਪਰ ਇਸ ਵਾਰ ਬੀਜੇਪੀ ਕਾਮਯਾਬ ਹੋਈ, ਉਹਨਾਂ ਨੇ ਜਾਟ ਭਾਈਚਾਰਾ ਖਾਸ ਕਰਕੇ ਹਰਿਆਣੇ ਦਾ ਔਰ ਜਿਹੜਾ ਯੂਪੀ ਦਾ ਇਲਾਕਾ ਹੈਗਾ, ਜਿਹੜੇ ਗਿਆਰਾਂ ਜਿਹੜੇ ਜ਼ਿਲ੍ਹੇ ਉਹ ਨੇ ਯੂਪੀ ਦੇ ਜਿਹੜੇ ਜਾਟ ਜਾਟਾਂ ਦੇ ਨਾਲ ਕਾਫੀ ਪ੍ਰਭਾਵਿਤ ਹੈਗੇ ਨੇ, ਉਹਨਾਂ ਨੂੰ ਲਾਗੇ ਨਹੀਂ ਲੱਗਣ ਦਿੱਤਾ ਉਹਨਾਂ ਨੇ। ਇਹ ਵਾਲਾ ਇਸ ਵਾਰ ਕਿਸਾਨ ਜਥੇਬੰਦੀਆਂ ਵੀ ਟਰੈਪ ਦੇ ਵਿੱਚ ਆ ਗਈਆਂ, ਔਰ ਕਿਸਾਨ ਜਥੇਬੰਦੀਆਂ ਤੇ ਵੀ ਕਈ ਤਰ੍ਹਾਂ ਦੇ ਸਵਾਲ ਖੜੇ ਹੁੰਦੇ ਨੇ ਕਿ ਉਹ ਬੀਜੇਪੀ ਦੇ ਟਰੈਪ 'ਚ ਆ ਗਏ ਨੇ, ਕਿਉਂਕਿ ਜਦ ਉਹਨਾਂ ਨੂੰ ਪਤਾ ਸੀ ਚੋਣ ਜਾਬਤਾ ਲੱਗਾ ਫਿਰ ਬੈਠਣ ਦਾ ਕੀ ਫਾਇਦਾ ਹੈ, ਉਹਦੇ ਨਾਲ ਬੀਜੇਪੀ ਨੂੰ ਫਾਇਦਾ ਹੋਇਆ ਜਾਂ ਫਾਇਦਾ ਹੋਇਆ ਜਾਂ ਫਾਇਦਾ ਦਵਾਇਆ ਗਿਆ, ਇਹ ਆਉਣ ਵਾਲਾ ਸਮਾਂ ਦੱਸੂਗਾ। ਹੁਣ ਸਵਾਲ ਇਸ ਮਸਲੇ ਦੇ ਵਿੱਚ ਕਿ ਇਕੱਲਾ ਅੰਦੋਲਨ ਆ ਇਹ ਸਿਰਫ ਪੰਜਾਬ ਵਾਲੇ ਲੋਕਾਂ ਦਾ ਬਣਾ ਕੇ ਰੱਖ ਦਿੱਤਾ ਗਿਆ, ਔਰ ਜਿਹੜਾ ਗਿਆਰਾਂ ਤੇਰਾਂ ਮਹੀਨੇ ਚੱਲਿਆ ਹੈਗਾ ਉਹ ਉਹ ਉਹਦੀ ਵੀ ਇਹਨਾਂ ਨੇ ਜਿਹੜੀ ਉਹ ਟੌਰ ਟੱਪਾ ਬਣਿਆ ਸੀ ਇਹ ਸ਼ੰਭੂ ਵਾਲਿਆਂ ਨੇ ਉਹਦੀ ਫੂਕ ਕੱਢ ਦਿੱਤੀ ਹੈਗੀ। ਹੁਣ ਰਹੀ ਗੱਲ ਇਹ ਇਸ ਮਸਲੇ ਦੇ ਵਿੱਚ ਕਿ ਪੰਜਾਬ ਕਿੰਨੀ ਦਖਲ ਦਿੰਦਾ ਕਿ ਹਰਿਆਣਾ ਕਿੰਨਾ ਦਿੰਦਾ ਹੈਗਾ, ਔਰ ਸੈਂਟਰ ਜਿਹੜੀ ਜੜ੍ਹ ਇਸ ਮਸਲੇ ਦੇ ਵਿੱਚ ਬਣੀ ਕਿਉਂਕਿ ਉਹਨਾਂ ਪ੍ਰੋਮਿਸ ਕੀਤਾ ਹੈ, ਔਰ ਉਹ ਕਿਉਂ ਨਹੀਂ ਸੁਣਵਾਈ ਕਰ ਰਹੇ ਹੈਗੇ। ਪਿੱਛੇ ਜੇ ਇਸ ਮਸਲੇ ਦੇ ਵਿੱਚ ਜਿਹੜੇ ਨਵੇਂ ਕੇਂਦਰੀ ਕੇਂਦਰੀ ਖੇਤੀਬਾੜੀ ਮੰਤਰੀ ਨੇ ਸ਼ਿਵਰਾਜ ਚੌਹਾਨ, ਉਹ ਕਹਿੰਦੇ ਅਸੀਂ ਗੱਲਬਾਤ ਵਾਸਤੇ ਤਿਆਰ ਆ, ਪਰ ਕਰਨੀ ਕਦੋਂ ਹੈਗੀ ਨਾ ਗੱਲਬਾਤ ਕਰਨੀ ਆ। ਮਤਲਬ ਉਹਨਾਂ ਨੂੰ ਲੱਗਦਾ ਕਿ ਹਲੇ ਇਲੈਕਸ਼ਨ ਹੈ ਨਹੀਂ ਆ, ਹਰਿਆਣੇ ਦੇ ਵਿੱਚ ਇਲੈਕਸ਼ਨ ਆ, ਕਿਸਾਨੀ ਅੰਦੋਲਨ ਦਾ ਕੋਈ ਅਸਰ ਪੈਣਾ ਨਹੀਂ ਹੈਗਾ ਤੇ ਪੰਜਾਬ ਵਾਲੇ ਕਿਸਾਨ ਪੰਜਾਬ 'ਚ ਹੀ ਬੈਠੇ ਰਹਿਣ। ਮਤਲਬ ਸੈਂਟਰ ਸਰਕਾਰ ਔਰ ਸੁਪਰੀਮ ਕੋਰਟ ਵੀ ਇਹੀ ਚਾਹ ਰਹੀਆਂ ਕਿ ਪੰਜਾਬ ਇੱਥੇ ਹੀ ਬੈਠਾ ਰਹੇ, ਨਹੀਂ ਤੇ ਸੁਪਰੀਮ ਕੋਰਟ ਦੇ ਦਿੱਤੇ ਹੋਏ ਆਦੇਸ਼ ਕਿਵੇਂ ਸਰਕਾਰਾਂ ਰੋਕ ਸਕਦੀਆਂ? ਜੇ ਸੁਪਰੀਮ ਕੋਰਟ ਦੇ ਹੁਣ ਆਦੇਸ਼ ਆਏ ਨੇ ਤੇ ਰਾਹ ਖੁੱਲ੍ਹ ਜਾਣਾ ਚਾਹੀਦਾ, ਅੱਜ ਹੀ ਰਾਹ ਖੁੱਲ੍ਹਣਾ ਚਾਹੀਦਾ ਹੈਗਾ। ਔਰ ਅਦਾਲਤਾਂ ਦਾ ਵੀ ਸਰਕਾਰਾਂ ਪਰਵਾਹ ਨਹੀਂ ਕਰਦੀਆਂ, ਨਾ ਕਿਸੇ ਨੂੰ ਹਾਈ ਕੋਰਟ ਦੀ ਪਰਵਾਹ, ਨਾ ਕਿਸੇ ਨੂੰ ਸੁਪਰੀਮ ਕੋਰਟ ਦੀ ਪਰਵਾਹ। ਸੁਪਰੀਮ ਕੋਰਟ ਤੇ ਜੇ ਕੋਈ ਫੈਸਲਾ ਸੁਣਾ ਦਿੰਦੇ ਨੇ, ਫਿਰ ਸਰਕਾਰਾਂ ਫਿਰ ਸੀ ਐਲ ਪੀ ਪਾ ਦਿੰਦੀਆਂ ਹੈਗੀਆਂ ਨੇ, ਫਿਰ ਡਬਲ ਬੈਂਚ, ਫਿਰ ਤੇ ਤੇ ਤਿੰਨ ਜੱਜਾਂ ਦਾ ਬੈਂਚ, ਫਿਰ ਸੰਵਿਧਾਨਕ ਬੈਂਚ ਬਣ ਜਾਂਦੇ ਹੈਗੇ ਨੇ। ਕਿਤੇ ਨਾ ਕਿਤੇ ਤੇ ਰੋਕ ਲੱਗਣੀ ਚਾਹੀਦੀ ਹੈਗੀ ਨਾ। ਮਤਲਬ ਇਹ ਕਿ ਦੇ ਸਾਡੇ ਇਸੇ ਕਰਕੇ ਭਾਰਤ ਦੇ ਵਿੱਚ ਨਿਆਂ ਸਿਸਟਮ ਹੀ ਆ, ਪਹਿਲਾਂ ਲੋਕਲ ਜੱਜ, ਫਿਰ ਐਡੀਸ਼ਨਲ ਸੈਸ਼ਨ ਜੱਜ, ਫਿਰ ਸੈਸ਼ਨ ਜੱਜ, ਫਿਰ ਹਾਈ ਕੋਰਟ, ਫਿਰ ਡਬਲ ਕੋਰਟ ਚੱਲ ਡਬਲ ਬੈਂਚ ਹੋ ਜਾਂਦਾ, ਫਿਰ ਐਲ ਪੀ ਪਲੀ ਜਾਂਦੀ ਆ, ਫਿਰ ਸੁਪਰੀਮ ਕੋਰਟ 'ਚ, ਫਿਰ ਸੀ ਐਲ ਪੀ ਪਲੀ ਜਾਂਦੀ। ਮਤਲਬ ਅੰਤ ਨਹੀਂ ਹੈਗਾ ਪੰਜਾਬ ਦੇਸ਼ ਦੇ ਅੰਦਰ ਇਨਸਾਫ ਦਾ। ਹਾਈ ਕੋਰਟ ਫੈਸਲਾ ਸੁਣਾਉਂਦੀ, ਸੁਪਰੀਮ ਕੋਰਟ ਸਟੇ ਕਰ ਦਿੰਦੀ ਹੈਗੀ ਨਾ। ਜੇ ਸੁਪਰੀਮ ਕੋਰਟ ਦਾ ਸੁਪਰੀਮ ਕੋਰਟ ਮੁੜ ਤੇ ਆਪਣੇ ਤੇ ਵਿਚਾਰ ਕਰਦੀ ਆ। ਆ ਜਿਹੜਾ ਹੁਣ ਰਿਜ਼ਰਵੇਸ਼ਨ ਲੈ ਕੇ ਫੈਸਲਾ, ਇਹੋ ਸੁਪਰੀਮ ਕੋਰਟ ਆ, ਪਹਿਲਾਂ ਕਿ ਆਪਣਾ ਫੈਸਲਾ ਹੀ ਪਲਟਾ ਦਿੱਤਾ। ਇਹੋ ਸੁਪਰੀਮ ਕੋਰਟ ਆ, ਮਨੀਸ਼ ਸਿਸੋਦੀਆ ਦੇ ਖੁਦ ਬੇਲ ਰਿਜੈਕਟ ਕੀਤੀ ਹੈਗੀ ਆ, ਤੇ ਫਿਰ ਅਗਲੀ ਵਾਰ ਜਦੋਂ ਮਨਜ਼ੂਰੀ ਦਿੰਦੇ ਹੈਗੇ ਨੇ, ਜ਼ਮਾਨਤ ਦਿੰਦੇ ਨੇ, ਤੇ ਲੋਅਰ ਕੋਰਟ ਤੇ ਹਾਈ ਕੋਰਟ ਨੂੰ ਪਾਠ ਪੜ੍ਹਾਉਂਦੇ ਹੈਗੇ ਨੇ। ਇਹ ਕਿਤੇ ਨਾ ਕਿਤੇ ਇਸ ਦੇਸ਼ ਦਾ ਸਿਸਟਮ ਹੀ ਹਿੱਲ ਗਿਆ ਹੈਗਾ। ਪਰ ਆਹ ਹੁਣ ਜਿਹੜਾ ਸ਼ੰਭੂ ਤੇ ਖਨੌਰੀ ਵਾਲਾ ਮਸਲਾ ਹੈਗਾ, ਇਹ ਸੈਂਟਰ ਸਰਕਾਰ ਕਿਉਂ ਨਹੀਂ ਗੱਲ ਕਰਦੀ ਹੈਗੀ ਔਰ ਦਿੱਲੀ ਕਿਉਂ ਨਹੀਂ ਜਾਣ ਦਿੰਦੀ ਹੈਗੀ ਹੈ ਨਾ? ਦਿੱਲੀ ਕੀ ਸੈਂਟਰ ਸਰਕਾਰ ਦੀ ਆ? ਦਿੱਲੀ ਕੀ ਬੀਜੇਪੀ ਵਾਲਿਆਂ ਦੀ ਹੈਗੀ ਆ? ਔਰ ਹੁਣ ਜਿਹੜੇ ਕਿਸਾਨ ਨੇ ਉਹ ਠੀਕ ਆ ਆਪੋਜੀਸ਼ਨ ਪਾਰਟੀ ਨੂੰ ਮਿਲ ਰਹੇ ਹੈਗੇ ਨੇ, ਰਾਹੁਲ ਗਾਂਧੀ ਨੂੰ ਮਿਲੇ ਨੇ, ਪਰ ਸਵਾਲ ਹੈ ਕਿ ਇਹਨਾਂ ਨੂੰ ਚਾਹੀਦਾ ਘੱਟੋ ਘੱਟ ਜਿਹੜੇ ਪੰਜਾਬ ਦੇ ਜਾਂ ਸੰਯੁਕਤ ਕਿਸਾਨ ਮੋਰਚਾ ਜਾਂ ਇਹ ਵਾਲੇ ਮੋ ਬੈਠੇ ਜਿਹੜੇ, ਇਹਨਾਂ ਨੂੰ ਚਾਹੀਦਾ ਕਿ ਘੱਟੋ ਘੱਟ ਜਿਹੜੀਆਂ ਅਲਾਇੰਸ ਪਾਰਟਨਰ ਨੇ, ਟੀਡੀਪੀ ਨੂੰ ਮਿਲੋ, ਨਤੀਸ਼ ਨੂੰ ਮਿਲੋ, ਕਿਉਂਕਿ ਬੀਜੇਪੀ ਨੇ ਨਾ ਤੁਹਾਡੀ ਗੱਲ ਪਹਿਲਾਂ ਸੁਣੀ, ਨਾ ਹੁਣ ਸੁਣਨੀ ਹੈਗੀ ਆ ਤੇ ਨਾ ਹੀ ਸੁਣਨ ਦੀ ਆਸ ਰੱਖਿਓ। ਪਰ ਜਿਹੜੇ ਅਲਾਇੰਸ ਪਾਰਟਨਰ ਨੇ ਉਹਨਾਂ ਨੂੰ ਤਾਂ ਤੁਸੀਂ ਆਪਣੇ ਦੁੱਖ ਦੱਸ ਹੀ ਸਕਦੇ ਹੋ ਨਾ, ਕਿਉਂਕਿ ਜੇ ਤੁਹਾਡੇ ਦੁੱਖਾਂ ਤੇ ਮਲਮ ਲਾਉਣੀ ਹੁੰਦੀ ਬੀਜੇਪੀ ਨੇ ਲਾ ਦੇਣੀ ਸੀ, ਉਹਨਾਂ ਤੇ ਮਲਮ ਲਾਉਣੀ ਨਹੀਂ ਹੈਗੀ। ਉਹਨਾਂ ਦੇ ਉਲਟਾ ਤੁਹਾਡੇ ਜ਼ਖਮਾਂ ਤੇ ਲੂਣ ਭੋਰਨਾ ਹੈਗਾ, ਉਹ ਭੋਰਤਾ ਹਰਿਆਣਾ ਸਰਕਾਰ ਨੂੰ ਅੱਗੇ ਕਰਕੇ ਤੁਹਾਨੂੰ ਇਸ ਵਾਰ ਉਹਨਾਂ ਦਿੱਲੀ ਨਹੀਂ ਜਾਣ ਦੇਣਾ ਹੈਗਾ। ਤੇ ਜਿਸ ਸਥਿਤੀ 'ਚ ਦੇਖਦੇ ਕਿ ਸੁਪਰੀਮ ਕੋਰਟ ਦਾ ਜਿਹੜਾ ਫੈਸਲਾ ਹੈ ਕਿ ਜਿਹੜਾ ਅੰਸ਼ਿਕ ਰੂਪ ਦੇ ਵਿੱਚ ਜਿਹੜਾ ਰਾਹ ਖੋਲ੍ਹਣ ਦਾ, ਉਹਦੇ 'ਚ ਹੁਣ ਕੀ ਫਿਰ ਹਰਿਆਣਾ ਸਰਕਾਰ ਨੂੰ ਪ੍ਰੋਬਲਮ ਹੋਊਗੀ, ਹਰਿਆਣਾ ਸਰਕਾਰ ਨੂੰ ਕੋਈ ਪੀੜ ਹੋਊਗੀ ਕਿ ਜਿਹੜਾ ਰਾਹ ਖੋਲ੍ਹਿਆ ਜਾਵੇ ਐਂਬੂਲੈਂਸਾਂ ਵਾਸਤੇ, ਸਕੂਲੀ ਵਿਦਿਆਰਥੀ ਵਾਸਤੇ। ਉਹ ਦੇਖਦੇ ਆ ਕਿ ਹੋਰ ਹਰਿਆਣਾ ਸਰਕਾਰ ਨੂੰ ਕਿੰਨੀ ਦਰਦ ਹੁੰਦੀ ਹੈ, ਕਿਉਂਕਿ ਜਦੋਂ ਹਰਿਆਣਾ ਸਰਕਾਰ ਨੂੰ ਪੀੜ ਜਾਂ ਦਰਦ ਹੁੰਦੀ ਹੈ, ਇਹਦਾ ਮਤਲਬ ਆਪਾਂ ਨੂੰ ਸਮਝ ਲੈਣਾ ਚਾਹੀਦਾ ਕਿ ਸੈਂਟਰ ਵਾਲਿਆਂ ਨੂੰ ਦਰਦ ਤੇ ਪੀੜ ਹੋ ਰਹੀ ਆ।
ਇੱਕ ਪਾਸੇ ਤਾਂ ਰਾਹ ਖੋਲ੍ਹਣ ਨੂੰ ਲੈ ਕੇ ਫੈਸਲਿਆਂ ਦੇ ਉੱਤੇ ਇਹ ਜਿਹੜੀਆਂ ਗੱਲਾਂ ਹੋ ਰਹੀਆਂ, ਇੱਕ ਸ਼ੁਭ ਕਰਨ ਵਾਲੇ ਮਾਮਲੇ ਦੇ ਵਿੱਚ ਜਿਹੜੀ ਇੱਕ ਜਾਂਚ ਕਮੇਟੀ ਬਣਾਈ ਗਈ ਸੀ ਤਿੰਨ ਮੈਂਬਰੀ, ਜਿਸ ਦੇ ਵਿੱਚ ਜੈ ਸ਼੍ਰੀ ਠਾਕੁਰ ਨੇ ਜਿਹੜੇ ਸੇਵਾ ਮੁਕਤ ਜੱਜ ਪੰਜਾਬ ਹਰਿਆਣਾ ਹਾਈ ਕੋਰਟ ਦੇ, ਇੱਥੋਂ ਜੀ ਐਸ ਸੰਧਾਵਾਲੀਆ ਦੀ ਜੱਜ ਦੇ ਬੈਂਚ ਨੇ ਕਿਹਾ ਕਿ ਇਹ ਕਮੇਟੀ ਜਾਂਚ ਕਰੇਗੀ। ਹੁਣ ਇਸ ਫੈਸਲੇ ਨੂੰ ਵੀ ਚੈਲੰਜ ਹਰਿਆਣਾ ਸਰਕਾਰ ਨੇ ਸੁਪਰੀਮ ਕੋਰਟ 'ਚ ਕੀਤਾ, ਉਹਦੇ ਤੇ ਵੀ ਅੱਜ ਟਿੱਪਣੀ ਆਈ। ਪਰ ਇੱਥੇ ਸੁਪਰੀਮ ਕੋਰਟ ਨੇ ਹਰਿਆਣਾ ਸਰਕਾਰ ਨੂੰ ਇੱਕ ਤਰ੍ਹਾਂ ਦਾ ਝਟਕਾ ਹੀ ਦਿੱਤਾ, ਕਿਉਂਕਿ ਦਲੀਲ ਦਿੱਤੀ ਗਈ ਕਿ ਇਸ ਨਾਲ ਪੁਲਿਸ ਦਾ ਮੋਰਾਲ ਡਾਊਨ ਹੋਏਗਾ, ਤਾਂ ਇਸ ਕਰਕੇ ਪੁਲਿਸ ਹਰਿਆਣੇ ਦੀ ਜਾਂਚ ਕਰੇ, ਨਾ ਕਿ ਉਹ ਨਿਆਂਇਕ ਜਾਂਚ ਕਮੇਟੀ। ਪਰ ਉਹ ਰੱਦ ਕਰ ਦਿੱਤੀ ਗਈ ਹੈ, ਅਪੀਲ ਖਾਰਜ ਕਰ ਦਿੱਤੀ ਗਈ ਹਰਿਆਣਾ ਸਰਕਾਰ ਦੀ ਸੁਪਰੀਮ ਕੋਰਟ 'ਚ।
ਹਰਿਆਣਾ ਸਰਕਾਰ ਕਿਉਂਕਿ ਸੈਂਟਰ ਸਰਕਾਰ ਦਾ ਹੱਥ ਆ, ਹਰਿਆਣਾ ਸਰਕਾਰ ਭੂਵੇ ਚੜੀ, ਕਿਉਂਕਿ ਉਹਨਾਂ ਦੇ ਬੰਦੇ ਵੀ ਮਾਰੇ ਹੈਗੇ ਨੇ। ਬੰਦੇ ਮਾਰ ਕੇ ਉਹਨਾਂ ਨੇ ਰਾਸ਼ਟਰਪਤੀ ਮੈਡਲ ਵਾਸਤੇ ਵੀ ਨਾਮ ਸਿਫਾਰਿਸ਼ ਕਰ ਦਿੱਤੀ ਸੀ। ਇੰਡੀਆ ਦੇ ਵਿੱਚ ਪਹਿਲੀ ਫੋਰਸ ਉਹਨੇ ਕਿ ਆਪਣੇ ਬੰਦੇ ਮਾਰ ਕੇ ਆਪਣੇ ਬੰਦਿਆਂ ਨੂੰ ਮੈਡਲ ਦੇ ਦੇ। ਇਹਨਾਂ ਦੇ ਮੈਨੂੰ ਲੱਗਦਾ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜਨਰਲ ਡਾਇਰ ਨੂੰ ਨਹੀਂ ਇਨਾਮ ਮਿਲੇ ਹੋਣੇ, ਜਿੰਨੇ ਹਰਿਆਣਾ ਸਰਕਾਰ ਦੇਣ ਲੱਗੀ ਕਿ ਜਿਨ੍ਹਾਂ ਨੇ ਕਿਸਾਨਾਂ ਦੇ ਡਾਂਗਾਂ, ਸੋਟੇ, ਗੋਲੀਆਂ ਚਲਾਈਆਂ ਤੇ ਉਹਨਾਂ ਨੂੰ ਹੀ ਅਵਾਰਡ ਦੇਣ ਲੱਗੇ, ਉੱਤੇ ਰੋਕ ਲੱਗ ਗਿਆ। ਹਰਿਆਣਾ ਤੇ ਸੈਂਟਰ ਸਰਕਾਰ ਦਾ ਬੜਾ ਦਬਾਅ ਆ, ਕਿਉਂਕਿ ਬੀਜੇਪੀ ਸਰਕਾਰ ਔਰ ਹਰਿਆਣਾ ਸਰਕਾਰ ਭੂਵੇ ਚੜੀ, ਕਿਉਂਕਿ ਉਹ ਸੁਪਰੀਮ ਕੋਰਟ ਨੇ ਭੂਵੇ ਚੜਾ ਦਿੱਤੀ ਹਰਿਆਣਾ ਸਰਕਾਰ। ਜਦ ਹਰਿਆਣਾ ਹਾਈ ਕੋਰਟ ਨੇ ਫੈਸਲਾ ਸੁਣਾ ਦਿੱਤਾ ਹੈਗਾ ਕਿ ਰਾਹ ਖੋਲ੍ਹਿਆ ਜਾਵੇ, ਉਹਨਾਂ ਸੁਪਰੀਮ ਕੋਰਟ ਤੇ ਚੈਲੰਜ ਕਰ ਦਿੱਤਾ, ਸੁਪਰੀਮ ਕੋਰਟ ਨੇ ਉਸ ਤੇ ਰੋਕ ਲਗਾ ਦਿੱਤੀ ਹੈਗੀ। ਹੁਣ ਹਰਿਆਣਾ ਸਰਕਾਰ ਨੂੰ ਲੱਗਾ ਕਿ ਜਿਹੜਾ ਵੀ high ਕੋਰਟ ਦਾ ਫੈਸਲਾ ਆਪਾਂ ਸੁਪਰੀਮ ਕੋਰਟ ਤੋਂ ਚੈਲੰਜ ਕਰਵਾ ਦਿਆ ਕਰ, ਰੋਕ ਲਿਆ ਕਰਨਗੇ। ਉਹ ਗਿੱਝ ਗਈ ਨਾ, ਹੁਣ ਉਹ ਹਰਿਆਣਾ ਸਰਕਾਰ ਗਿੱਝੀ ਹੀ, ਹੁਣ ਉਲਟਾ ਉਹ ਫੈਸਲਾ ਸੁਣਾ ਦਿੱਤਾ ਹੈਗਾ। ਇਹਦਾ ਇਹ ਤਾਂ ਨਹੀਂ ਮਤਲਬ ਹੁੰਦਾ ਕਿ ਜੇ ਮੈਂ ਅੱਜ ਮੇਰੀ ਇੱਛਾ ਪੂਰੀ ਹੋ ਗਈ ਤੇ ਕੱਲ੍ਹ ਵੀ ਮੇਰੀ ਇੱਛਾ ਪੂਰੀ ਹੋ ਜਾਏਗੀ। ਹੁਣ ਦੂਜੀ ਗੱਲ ਹੈ ਕਿ ਸੁਪਰੀਮ ਕੋਰਟ ਨੂੰ ਲੱਗਾ ਹੋਊਗਾ ਕਿ ਇੱਕ ਪਾਸੇ ਤੇ ਰਾਹ ਨਹੀਂ ਖੋਲ੍ਹਦੇ, ਦੂਜੇ ਪਾਸੇ ਜਿਨ੍ਹਾਂ ਨੇ ਸ਼ਰੇਆਮ ਕਿਸਾਨ ਦੇ ਗੋਲੀ ਮਾਰੀ ਹੈਗੀ ਆ ਉਹਨਾਂ ਨੂੰ ਇਨਾਮ ਵੀ ਦਿਵਾਉਣਾ ਚਾਹੁੰਦੇ ਹੈਗੇ ਨੇ। ਕਿਤੇ ਨਾ ਕਿਤੇ ਤੇ ਜੇ ਜਿਸ ਜੱਜ ਨੇ ਫੈਸਲਾ ਸੁਣਿਆ ਉਸ ਦੇ ਜੱਜ ਦੀ ਵੀ ਰੂਹ ਨੇ ਤੇ ਕੋਈ ਜਵਾਬ ਲੈਣਾ ਸੀ ਨਾ ਜੀ। ਉਹਨਾਂ ਨੇ ਕਿਹਾ ਕਿ ਨਹੀਂ, ਜੋ ਇਸ ਮਸਲੇ ਦੇ ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਫੈਸਲਾ ਵਾ ਉਹੀ ਲਾਗੂ ਰਹੂਗਾ। ਰਿਟਾਇਰਡ ਜਸਟਿਸ ਦੀ ਅਗਵਾਈ ਦੇ ਵਿੱਚ ਇੱਕ ਕਮੇਟੀ ਬਣਾਈ ਜਾਂਦੀ, ਜਿਹਦੇ 'ਚ ਕਿਉਂਕਿ ਜੇ ਹਰਿਆਣਾ ਸਰਕਾਰ ਆਪਣੀ ਕਮੇਟੀ ਬਣਾਉਂਦੀ ਫਿਰ ਵੀ ਇਨਸਾਫ ਨਹੀਂ ਸੀ ਹੋਣਾ, ਜੇ ਪੰਜਾਬ ਪੁਲਿਸ ਬਣਾਉਂਦੀ ਸ਼ਾਇਦ ਫਿਰ ਵੀ ਇਨਸਾਫ ਨਹੀਂ ਹੋਣਾ ਸੀ। ਪਰ ਇਹ ਇੰਡੀਆ ਦੇ ਵਿੱਚ ਬੜਾ ਫੈਸ਼ਨ ਆ ਜੀ, ਬੰਦੇ ਮਾਰ ਕੇ, ਬੇਕਸੂਰ ਬੰਦੇ ਮਾਰ ਕੇ ਤੇ ਜਦੋਂ ਉਹਨਾਂ ਨੂੰ ਸਜ਼ਾ ਦਿੱਤੀ ਜਾਂਦੀ ਹੈ ਤੇ ਫਿਰ ਕਹਿੰਦੇ ਕਿ ਪੁਲਿਸ ਦਾ ਮੋਰਾਲ ਡਾਊਨ ਹੋ ਗਿਆ। ਪੰਜਾਬ ਦੇ ਵਿੱਚ ਵੀ ਅੱਤਵਾਦ ਦੇ ਨਾਮ ਤੇ, ਖਾੜਕੂਵਾਦ ਦੇ ਨਾਮ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੇਕਸੂਰ ਨੌਜਵਾਨ ਮਾਰੇ ਗਏ ਨੇ, ਚੌਦਾਂ ਚੌਦਾਂ ਸਾਲ ਤੋਂ ਲੈ ਕੇ ਤੇ ਪੱਚੀ ਪੱਚੀ ਸਾਲ ਤੱਕ, ਇੱਥੋਂ ਤੱਕ ਕਿ ਪਚਾਸੀ ਪਚਾਸੀ ਸਾਲ ਦੇ ਬਜ਼ੁਰਗ ਵੀ ਮਾਰੇ ਗਏ ਹੈਗੇ ਨੇ। ਜਦੋਂ ਉਹਨਾਂ ਨੂੰ ਸੀ ਬੀ ਆਈ ਨੇ ਸਜ਼ਾਵਾਂ ਦਿੱਤੀਆਂ ਤੀਹ ਤੀਹ ਸਾਲ ਸਾਲ ਬਾਅਦ, ਫਿਰ ਵੀ ਉਹਨਾਂ ਦੀਆਂ ਸਜ਼ਾਵਾਂ ਮਾਫ ਕਰ ਦਿੱਤੀਆਂ ਗਈਆਂ ਕਿ ਜੇ ਪੁਲਿਸ ਦਾ ਮੋਰਾਲ ਡਾਊਨ ਹੋ ਜਾਊਗਾ। ਪੁਲਿਸ ਹੋਵੇ ਕਿਸੇ ਸਟੇਟ ਦੀ ਹੋਵੇ, ਆਪਣੇ ਹੀ ਬੰਦੇ ਮਾਰ ਕੇ, ਬੇਕਸੂਰ ਬੰਦੇ ਮਾਰ ਕੇ ਉਹਨਾਂ ਨੂੰ ਸਜ਼ਾ ਦਿੱਤੀ ਜਾਂਦੀ ਕਿ ਫਿਰ ਉਹ ਸਰਕਾਰਾਂ ਨੂੰ ਡਰਾ ਲੈਂਦੇ ਬਹਾਨੇ ਦਾ ਤੇ ਪੁਲਿਸ ਦਾ ਮਰਾਲ ਡਾਊਨ ਹੋ ਜਾਊਗਾ ਜੀ। ਕਿਵੇਂ ਮਰਾਲ ਡਾਊਨ ਹੋ ਜਾਊਗਾ? ਜੇ ਇਹਨਾਂ ਨੂੰ ਬੇਈਮਾਨੀ ਦੇ ਵਿੱਚ ਫੜ ਲਓ, ਜੇ ਇਹਨਾਂ ਨੂੰ ਭ੍ਰਿਸ਼ਟਾਚਾਰ ਦੇ ਮਸਲੇ ਦੇ ਵਿੱਚ ਫੜ ਲਓ, ਜੇ ਕਰਪਸ਼ਨ ਦੇ ਕੇਸ 'ਚ ਫੜ ਲਓ, ਜੇ ਕਿਸੇ ਹੋਰ ਕੇਸ ਦੇ ਵਿੱਚ ਫੜ ਲਓ, ਸਜ਼ਾ ਮਿਲ ਜੇ ਜੀ, ਪੁਲਿਸ ਦਾ ਮਰਾਲ ਡਾਊਨ ਹੋ ਜਾ। ਨਹੀਂ, ਇਹ ਡਰਾ ਲੈਂਦੇ ਸਰਕਾਰਾਂ ਨੂੰ ਕਿ ਅਸਲੀ ਸਰਕਾਰਾਂ ਇਹੋ ਚਲਾਉਂਦੇ ਨੇ। ਹੁਣ ਇਸੇ ਕਰਕੇ ਹਰਿਆਣਾ ਸਰਕਾਰ ਗਈ ਨਾ, ਹਰਿਆਣਾ ਸਰਕਾਰ ਦੇਖੋ ਨਾ ਕਿਸ ਹੱਦ ਤੱਕ, ਬੇਸ਼ਰਮੀ ਦੀ ਹੱਦ ਤੱਕ ਜਾ ਰਹੀ ਆ। ਇੱਕ ਪਾਸੇ ਤੁਸੀਂ ਬੇਕਸੂਰ ਮੁੰਡਾ ਮਾਰਿਆ, ਉਹਦੇ ਉਹਦੇ ਮਾਰਨ ਦੇ ਤੁਸੀਂ ਖੁਸ਼ੀ ਵੀ ਮਨਾਉਂਦੇ ਹੋ ਕਿ ਇਹਨਾਂ ਪੁਲਿਸ ਅਫਸਰਾਂ ਨੂੰ ਇਨਾਮ ਦਿਓ, ਤੇ ਹੁਣ ਜਦ ਉਸ ਕੇਸ ਦੇ ਵਿੱਚ ਹਾਈ ਕੋਰਟ ਦੇ ਅਗਵਾ ਨੇਤਰ ਦੇ ਵਿੱਚ, ਨਿਗਰਾਨੀ ਦੇ ਵਿੱਚ ਐਸਆਈਟੀ ਬਣਦੀ ਤੇ ਹਰਿਆਣਾ ਸਰਕਾਰ ਨੂੰ ਫਿਰ ਪੀੜ ਆ, ਉਹ ਸੁਪਰੀਮ ਕੋਰਟ ਦੇ ਚੈਲੰਜ ਕਰਦੇ ਹੈਗੇ ਨੇ। ਉਹਨਾਂ ਦਾ ਮਤਲਬ ਆ ਕਿ ਜੇ ਕੱਲ੍ਹ ਨੂੰ ਨਿਰਪੱਖ ਫੈਸਲਾ ਆ ਗਿਆ, ਸਾਡੇ ਜਿਹੜੇ ਅਫਸਰ ਠੋਕੇ ਜਾਣੇ ਹੈਗੇ ਨੇ, ਤੇ ਇਸ ਕਰਕੇ ਸਾਡੇ ਅਫਸਰ ਠੋਕੇ ਜਾਣੇ ਹੈਗੇ ਨੇ, ਇਹਦਾ ਮਤਲਬ ਕੌਣ ਠੋਕੀ ਗਈ? ਹਰਿਆਣਾ ਸਰਕਾਰ। ਉਸ ਸਮੇਂ ਹਰਿਆਣਾ ਸਰਕਾਰ ਦੇ ਗ੍ਰਹਿ ਮੰਤਰੀ ਕੌਣ ਸੀ? ਅਨਿਲ ਵਿਜ। ਮੁੱਖ ਮੰਤਰੀ ਕੌਣ ਸੀ? ਮਨੋਹਰ ਲਾਲ ਖੱਟੜ। ਉਹ ਸਾਰੀਆਂ ਭਵਿੱਖ ਨੂੰ ਧਿਆਨ ਵਿੱਚ ਰੱਖਦੇ ਬੀਜੇਪੀ ਹੁਣ ਇਸੇ ਕਰਕੇ ਸੁਪਰੀਮ ਕੋਰਟ ਦੇ ਵਿੱਚ ਗਈ ਆ। ਪਰ high court supreme court ਕੀ ਆ, ਇੱਕ ਫੈਸਲਾ ਤੇ ਹਾਈ ਕੋਰਟ ਦਾ ਪਲਟਾ ਦਿੱਤਾ ਜਿਹੜਾ ਰਾਹ ਖੋਲ੍ਹਣ ਵਾਲਾ ਸੀ, ਦੂਜਾ ਇੱਕ ਫੈਸਲਾ ਹਾਈ ਕੋਰਟ ਨੂੰ ਵੀ ਖੁਸ਼ ਕਰ ਲਿਆ ਹੈਗਾ। ਹੁਣ ਨਿਰਭਰ ਕਰਦਾ ਇਹ, ਇਹਦਾ ਮਤਲਬ ਕਿ ਕੇਸ ਟੂ ਕੇਸ ਵੈਰੀ ਕਰ ਰਿਹਾ ਹੈਗਾ ਵੀ ਕਿੱਥੇ ਕੀ ਸੂਟ ਹੋ ਰਿਹਾ ਉੱਥੇ ਫੈਸਲਾ ਸੁਣਾ ਦਿਓ। ਹੁਣ ਰਹੀ ਗੱਲ ਇਸ ਮਸਲੇ ਦੇ ਵਿੱਚ ਹੈਗਾ ਕਿ ਜਿਹੜੀ ਹੁਣ ਜਿਹੜੀ ਕਮੇਟੀ ਬਣੀ ਆ, ਜਿਹਦੇ 'ਚ ਹਰਿਆਣੇ ਦੇ ਵੀ ਅਫਸਰ, ਪੰਜਾਬ ਦੇ ਵੀ, ਉਹਦਾ ਇਹ ਕਿ ਜਦੋਂ ਰਿਟਾਇਰਡ ਜੱਜ ਹੋਊ ਨਾ ਜਿਹੜਾ ਹਾਈ ਕੋਰਟ ਨੇ ਥਾਪਿਆ ਹੈਗਾ, ਤੇ ਉਹਦੇ 'ਚ ਬੇਈਮਾਨੀ ਦੇ ਗੁੰਜਾਇਸ਼ ਨਹੀਂ ਰਹਿ ਗਈ। ਪਹਿਲਾਂ ਜੇ ਹਰਿਆਣਾ ਸਰਕਾਰ ਬਣਾਉਂਦੀ ਜਾਂ ਪੰਜਾਬ, ਉਹਦੇ 'ਚ ਬੇਈਮਾਨੀ ਦੀ ਗੁੰਜਾਇਸ਼ ਹੀ ਗੁੰਜਾਇਸ਼ ਸੀ। ਹੁਣ ਗੁੰਜਾਇਸ਼ ਖਤਮ ਹੋ ਜੂ, ਕਿਉਂਕਿ ਹਾਈ ਕੋਰਟ ਨੇ ਇੱਕ ਰਿਟਾਇਰਡ ਜਸਟਿਸ ਲਾਇਆ, ਉਹਦੀ ਸੁਪਰਵਿਜ਼ਨਿੰਗ 'ਚ ਹੋਏਗੀ ਔਰ ਇਨਸਾਫ ਮਿਲਣ ਦੀ ਆਸ ਹੋਊਗੀ। ਤੇ ਮੈਨੂੰ ਲੱਗਦਾ ਕਿ ਇਹ ਲੈਸਨ ਆ ਹਰਿਆਣਾ ਸਰਕਾਰ ਵਾਸਤੇ ਤੇ ਹੈ ਹੀ ਹੈ ਸਬਕ, ਬਾਕੀ ਸਰਕਾਰਾਂ ਵਾਸਤੇ ਵੀ ਆ। ਲੇਕਿਨ ਲੋੜ ਪੈਣ ਤੇ ਜਿੰਨਾ ਕਹਿ ਸਕਦੇ ਕਿ ਗੈਰ ਸਮਾਜਿਕ ਅਨਸਰਾਂ ਅਨਸਰ ਸਰਕਾਰਾਂ ਜਾਂ ਪੁਲਿਸ ਵਾਲੇ ਬਣ ਜਾਂਦੇ ਨਾ, ਓਨੇ ਤੇ ਉਹ ਵੀ ਨਹੀਂ ਹੈ ਜਿਹੜੇ ਗੈਂਗਸਟਰ ਵੀ ਨਹੀਂ ਬਣ ਜਾਂਦੇ ਹੈਗੇ ਨਾ। ਗੋਲੀਆਂ ਮਾਰਨੀਆਂ ਬੇਕਸੂਰ ਲੋਕਾਂ ਨੂੰ, ਸ਼ੁਭਕਰਨ ਮੁੰਡਾ ਮਾਰ ਦਿੱਤਾ ਹੈਗਾ, ਗੋਲੀ ਪਿੱਛੋਂ ਵੱਜੀ ਹੈਗੀ ਆ, ਇਹ ਇਸ ਤੋਂ ਵੱਡੀ ਗੁੰਡਾਗਰਦੀ ਕੀ ਹੋ ਸਕਦੀ ਆ? ਹਾਈ ਕੋਰਟ ਕਹਿੰਦੀ ਹੈ ਕਿ ਰਾਹ ਖੋਲੋ, ਸੁਪਰੀਮ ਕੋਰਟ ਚੈਲੰਜ। ਇਸ ਤੋਂ ਵੱਡੀ ਸਰਕਾਰ ਦੀ ਜਿਹੜੇ ਲੋਕਾਂ ਨੇ ਚੁਣੇ ਹੋਏ ਅਧਿਕਾਰਾਂ ਦੀ ਕਿੰਨੀ ਦੁਰਵਰਤੋਂ ਹੋ ਗਈ ਹੈ। ਹਾਈ ਕੋਰਟ ਕਹਿੰਦੀ ਹੈ ਕਿ ਅਸੀਂ ਐਸਆਈਟੀ ਬਣਾਤੀ ਹੈ, ਤੁਸੀਂ ਸੁਪਰੀਮ ਕੋਰਟ 'ਚ ਚੈਲੰਜ ਕਰਦੇ, ਇਸ ਤੋਂ ਵੱਡਾ ਦੁਰਵ ਅਧਿਕਾਰਾਂ ਦੀ ਦੁਰਵਰਤੋਂ ਕਿੰਨੀ ਹੋ ਸਕਦੀ? ਇਹ ਤੇ ਮੰਨੋ ਵੀ ਸਰਕਾਰਾਂ ਇਹ ਚਾਹੁਣ ਲੱਗ ਪਈਆਂ ਕਿ ਸਾਡੇ ਉੱਪਰ ਅਦਾਲਤਾਂ ਨਾ ਹੋਣ, ਨਾ ਸਾਡੇ ਉੱਪਰ ਹਾਈ ਕੋਰਟ ਹੋਵੇ, ਨਾ ਸਾਡੇ ਉੱਪਰ ਡਿਸਟ੍ਰਿਕਟ ਕੋਰਟ ਹੋਵੇ, ਨਾ ਸਾਡੇ ਉੱਪਰ ਸੁਪਰੀਮ ਕੋਰਟ ਹੋਵੇ। ਮਤਲਬ ਜੁਡੀਸ਼ਰੀ ਖਤਮ ਕਰਨ ਤੇ ਲੱਗੇ ਹੋ ਨਾ ਤੁਸੀਂ, ਕਿ ਤੁਹਾਨੂੰ ਹਾਈ ਕੋਰਟ ਦੇ ਫੈਸਲੇ ਵੀ ਪਲਟਾਉਣੇ ਆਉਂਦੇ ਨੇ, ਚੈਲੰਜ ਕਰਨੇ ਆਉਂਦੇ ਨੇ।
ਮੈਨੂੰ ਇਨਸਾਫ ਨਹੀਂ ਮਿਲਿਆ ਜਾਂ ਕਿਸੇ ਆਮ ਸ਼ਹਿਰੀ ਨੂੰ ਇਨਸਾਫ ਨਹੀਂ ਮਿਲਿਆ, ਉਹ ਤੇ ਹਾਈ ਕੋਰਟ ਦੇ ਫੈਸਲੇ ਨੂੰ ਲੈ ਕੇ ਸੁਪਰੀਮ ਕੋਰਟ ਨੂੰ ਤੱਕ ਚੁਣੌਤੀ ਦੇ ਸਕਦੇ। ਜੇ ਸਰਕਾਰਾਂ ਹੀ ਹਾਈ ਕੋਰਟ ਦੇ ਫੈਸਲੇ ਪਲਟਾਉਣ ਵਾਸਤੇ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਉਣ ਲੱਗ ਪੈਣ ਤੇ ਫਿਰ ਲੋਕੀ ਹਾਈ ਕੋਰਟ ਤੇ ਕਿਵੇਂ ਭਰੋਸਾ ਕਰ ਲੈਣਗੇ? ਘੱਟੋ ਘੱਟ ਸਰਕਾਰਾਂ ਨੂੰ ਤੇ ਉੱਥੇ ਹੀ ਚਾਹੀਦਾ ਨਾ ਜਿੱਥੇ ਉਹਨਾਂ ਦੇ ਖਿਲਾਫ ਫੈਸਲਾ ਹੋ ਗਿਆ। ਹੁਣ ਇਹ ਵੀ ਗੱਲ ਸਮਝ ਨਹੀਂ ਲੱਗਦੀ ਦੇਸ਼ ਦੇ ਵਿੱਚ ਕਿ ਜਦੋਂ ਹਾਈ ਕੋਰਟ ਦਾ ਇੱਕ ਜੱਜ ਸਰਕਾਰਾਂ ਦੇ ਖਿਲਾਫ ਫੈਸਲਾ ਦਿੰਦੇ ਨੇ, ਉਹਦੇ ਫੈਸਲੇ ਨੂੰ ਸੁਪਰੀਮ ਕੋਰਟ 'ਚ ਚੈਲੰਜ ਕੀਤਾ ਜਾਂਦਾ। ਉਹ ਹਾਈ ਕੋਰਟ ਦਾ ਜੱਜ ਇੱਕ ਦੋ ਸਾਲ ਬਾਅਦ ਸੁਪਰੀਮ ਕੋਰਟ ਦਾ ਜੱਜ ਬਣ ਜਾਂਦਾ ਤੇ ਫਿਰ ਉਹਦੇ ਫੈਸਲੇ ਨੂੰ ਕੋਈ ਚੈਲੰਜ ਨਹੀਂ ਹੈਗਾ ਨਾ। ਇਹ ਵੀ ਇੱਕ ਆਪਣੇ ਆਪ 'ਚ ਇੱਕ ਬਹੁਤ ਵੱਡਾ ਸਵਾਲ ਆ ਅਰਬਾਂ ਖਰਬਾਂ ਦਾ ਕਿ ਲੋਕ ਸੋਚਣ ਵਾਸਤੇ ਮਜਬੂਰ ਹੋ ਗਏ ਨੇ ਕਿ ਸ਼ਾਇਦ ਇਸੇ ਕਰਕੇ ਸੁਪਰੀਮ ਕੋਰਟ ਨੂੰ ਕਹਿੰਦੇ ਕਿ ਸਰਵ ਉੱਚ ਅਦਾਲਤ ਆ। ਪਰ ਮੈਨੂੰ ਲੱਗਦਾ ਕਿ ਹਰਿਆਣਾ ਸਰਕਾਰ ਬਹੁਤ ਜ਼ਿਆਦਾ ਜਿਹੜੇ ਲੋਕਾਂ ਨੇ ਉਹਨਾਂ ਨੂੰ ਫਤਵਾ ਦਿੱਤਾ, ਉਸ ਫਤਵੇ ਦੀ ਜਿਹੜੀ ਆ ਦੁਰਵਰਤੋਂ ਕਰ ਰਹੀ ਹੈ, ਗਲਤ ਕਰ ਰਹੀ ਹੈ। ਇਹ ਨਹੀਂ ਹੋਣਾ ਚਾਹੀਦਾ। ਹਰਿਆ ਸਰਕਾਰਾਂ ਨੂੰ ਤੇ ਹਾਈ ਕੋਰਟ ਦਾ ਫੈਸਲਾ ਹੀ ਮੰਨ ਲੈਣਾ ਚਾਹੀਦਾ ਹੈਗਾ, ਸੁਪਰੀਮ ਕੋਰਟ ਤੱਕ ਤੇ ਜਾਣਾ ਨਹੀਂ ਚਾਹੀਦਾ ਹੈਗਾ। ਪਰ ਉਹ ਅਜਿਹੇ ਫੈਸਲਿਆਂ ਤੇ ਵੀ ਜੇ high court S I T ਬਣਾਉਂਦੀ ਆ ਤੇ ਉਸ ਨੂੰ ਹੀ ਚੈਲੰਜ ਕਰਦੇ ਆ। ਇਹਦਾ ਮਤਲਬ ਕੱਲ੍ਹ ਨੂੰ ਕਿਸੇ ਕੇਸ ਦੇ ਵਿੱਚ ਜਿਹੜਾ ਸਰਕਾਰ ਨੂੰ ਸੂਟ ਨਹੀਂ ਕਰੂਗਾ, ਜੇ ਹਾਈ ਕੋਰਟ ਕਿਸੇ ਮਸਲੇ ਦੇ ਵਿੱਚ, ਬੜਾ ਨਾਜ਼ੁਕ ਮਸਲਾ, ਉਹਦੇ 'ਚ ਜੇ ਸੀ ਬੀ ਆਈ ਨੂੰ ਜਾਂਚ ਦੇ ਸਕ ਦੇਤੀ ਕਿਤੇ, ਮੰਨ ਕੇ ਚਲੋ ਆਪਾਂ ਕਹਿੰਦੇ ਕਿਸੇ ਕੇਸ ਸ਼ੁਭ ਕਰਨ ਵਾਲੇ ਕੇਸ ਦੇ ਵਿੱਚ ਹੀ ਜੇ ਸੀ ਬੀ ਆਈ ਦੀ ਕੇਸ ਦੀ ਪ੍ਰੋਬ ਸ਼ੁਰੂ ਹੋ ਜਾਂਦੀ ਵੀ ਹਰਿਆ ਪੰਜਾਬ ਅਤੇ Haryana high court order pass ਕਰਦੇ, ਤੇ ਫਿਰ ਵੀ ਨਾਇਬ ਸੈਣੀ ਸਰਕਾਰ ਨੇ ਸੁਪਰੀਮ ਕੋਰਟ ਚੈਲੰਜ ਕਰਨਾ ਹੈ। ਮਤਲਬ ਹਰਿਆਣਾ ਸਰਕਾਰਾਂ ਜਾਂ ਹਰਿਆਣਾ ਸਰਕਾਰ ਜਾਂ ਸੂਬਾ ਸਰਕਾਰਾਂ ਅਦਾਲਤਾਂ ਨੂੰ ਵੀ ਟਿੱਚ ਜਾਣਨ ਲੱਗ ਪਈਆਂ ਹੈਗੀਆਂ, ਔਰ ਇਹ ਜਦੋਂ ਸਰਕਾਰਾਂ ਹੀ ਅਦਾਲਤਾਂ ਨੂੰ ਜਾਂ ਸੰਵਿਧਾਨਕ ਅਦਾਰਿਆਂ ਨੂੰ ਟਿੱਚ ਜਾਣਨ ਲੱਗ ਪਈਆਂ ਹੈਗੀਆਂ ਤੇ ਫਿਰ ਇੰਡੀਆ ਦਾ ਜੇ ਆਪਾਂ ਕਹਿੰਦੇ ਕਿ ਅਸੀਂ ਬਹੁਤ ਵੱਡੇ ਇੱਕ ਲੋਕਤੰਤਰ ਦੇਸ਼ ਦੀ ਅਗਵਾਈ ਕਰਦੇ ਹਾਂ, ਉਹ ਫਿਰ ਸਾਡਾ ਡੈਮੋਕ੍ਰੈਟਿਕ ਸਿਸਟਮ ਆ ਉਹ ਖਤਰੇ ਦੇ ਵਿੱਚ ਆ।
ਜੀ, ਬਹੁਤ ਸ਼ੁਕਰੀਆ ਜੀ। ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਅਸੀਂ ਦੋ ਤਿੰਨ ਅਹਿਮ ਮਸਲਿਆਂ ਤੇ ਗੱਲਬਾਤ ਕੀਤੀ ਹੈ। ਤੁਹਾਡਾ ਇਹਨਾਂ ਮੁੱਦਿਆਂ ਬਾਰੇ ਕੀ ਸੋਚਣਾ ਹੈ, ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।